ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ, ਕਿਉਂਕਿ ਭਾਈ ਸਾਤੋਂ ਗਾਲਾਂ ਨਿਕਲ ਜਾਂਦੀਆਂ ਨੇ।
ਹਾਂ, ਇਹ ਵੀਡੀਓ ਬਈ ਅਸੀਂ ਛੜੇ ਛਾਂਟਾ ਤੇ ਲੰਡੇ ਲੁੱਚਿਆਂ ਲਈ ਬਣਾ ਰਹੇ ਹਾਂ, ਮਨੋਰੰਜਨ ਲਈ ਬਣਾ ਰਹੇ ਹਾਂ ਬਈ।
ਸਾਡਾ ਵੀ ਕਿਸੇ ਵੀ ਜਾਤ, ਕਿਸੇ ਵੀ ਪਾਤ ਨੂੰ, ਧਰਮ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਸਬੰਧ ਨਹੀਂ, ਸਿਰਫ ਇਹ ਮਨੋਰੰਜਨ ਲਈ ਬਣਾ ਰਹੇ ਹਾਂ।
ਇਹ ਵੀਡੀਓ ਅਸੀਂ
ਆ ਜਾ ਆ ਜਾ, ਬਹੁਤ ਕਰਾਤੀ।
ਕਹਿੰਦੇ ਪ੍ਰੀਤਮਾ ਪਿਆ ਖੇਤ।
ਆ ਜਾ, ਬਹੁਤ ਕਰਾਤੀ। ਭੈਣ ਦੀ ਫੁੱਦੀ ਦੇ ਨਾਲ ਖੜੀ ਨਹੀਂ।
ਭੈਣ ਹੈ ਨਹੀਂ ਬੰਦਾ ਕੰਮ ਦਾ ਯਾਰ।
ਕੰਮ ਦਾ ਤਾਂ ਤੂੰ ਨਹੀਂ, ਬਾਚਨੋਂ ਦੇ ਮੰਜੇ ਨੂੰ ਲੌਂਕੀ ਗਿਆ, ਮੰਜੇ ਨੂੰ ਲੌਂਕੀ ਗਿਆ।
ਕਿਉਂ? ਮੈਂ ਕਹਦਾ ਮੰਜੇ ਨਾਲ ਲਮਕਣਾ ਯਾਰ, ਹੈ ਕਮਾਲ ਦੀ ਗੱਲ ਹੈ।
ਤੇ ਹੋਰ ਐਵੇਂ ਤਾਂ ਨਹੀਂ ਬੁੰਡ ਤੇ ਪੰਜਾਂ ਨਾਲ ਮੇਰੇ ਪਵਾਤੀਆਂ, ਮੈਂ ਤਾਂ ਪਾਸੇ ਤੇ ਪਿਆ ਸੀ ਭਣੋਈਆ।
ਪਾਸੇ ਤੇ ਕਿਉਂ ਯਾਰ, ਇਹ ਬੰਦਾ ਮੈਨੂੰ ਪਤਾ ਲੁੱਟ ਪੁਣਾ ਕਰਦਾ, ਤੀਵੀਆਂ ਨਾਲ ਬੜਾ ਯਾਰ ਦੀ ਲੱਗ ਪੈ ਗਈ।
ਲਿਆ ਭੈਣੀ, ਅਗਲਾ ਸਿਹਰਾ ਨਾਲ ਲਿਆਇਆ, ਆਪਾਂ ਤਾਂ ਰਹਿ ਗਏ ਕਾਂਵਲੇ ਸੀ, ਇਹਨੇ ਕਰਾ ਲਿਆ।
ਹਾਂ ਹਾਂ,
ਹੁਸ਼ਿਆਰ ਸੀ ਜਿਹੜਾ ਤੀਜਾ ਸੀ ਆਪਣਾ।
ਵਿਆਹ ਵੀ ਕਰਾ ਗਿਆ, ਜ਼ਮੀਨ ਵੀ ਅੱਧੀ ਨੌ ਆਪਣੇ ਨਾਲ ਵੱਧ ਲਵਾ ਗਿਆ। ਇਹ ਤੈਨੂੰ ਹੈ ਪਤਾ ਭਲਾ? ਕਾ- ਕਾਗਜ਼ੀ ਰਿਕਾਰਡ ਦੇਖਿਆ?
ਆਪਾਂ ਤਾਂ ਦੇਖਿਆ ਉਹਦੇ ਗਿਆ ਤਾਂ ਸੀ ਤੇਰੇ ਨਾਲ ਭੈਣ ਜਿਉਂਦਾ ਫਿਰਿਆ ਤੇ ਦੁਪਹਿਰੇ।
ਤੈਨੂੰ ਲੌੜੇ ਦਾ ਪਤਾ ਯਾਰ, ਤੈਨੂੰ ਪਤਾ ਹੀ ਨਹੀਂ ਫੱਡ ਕਾ ਨੰਬਰ ਤੇ ਸ- ਕੀ ਵਸੀਅਤ ਕਿਹਦੇ ਨਾਲ ਬੋਲਦੀ ਭਲਾ।
ਮੈਂ ਤਾਂ ਫਿਰ ਤੇਰੇ ਸਿਰ ਤੇ ਸੜਤੀ ਭੈ।
ਸੁਣ ਮੇਰੀ, ਬੰਦਾ ਇਹ ਖਤਰਨਾਕ ਆ, ਆਪਾਂ ਨੂੰ ਘਰੋਂ ਕਢਾਤਾ ਇਹਨੇ ਮੇਰੇ ਸੜਕ ਨੇ।
ਹਾਂ ਕਢਾਤਾ ਯਾਰ, ਮੈਂ ਤੈਨੂੰ ਦੱਸਾਂ, ਤੂੰ ਵੀ ਨਾ ਐਵੇਂ ਨਾ ਛੇੜਿਆ ਕਰ, ਨਹੀਂ ਬਣਦਾ ਬਹੁਤ।
ਹੈ ਮੈਂ ਤਾਂ ਕੀ ਬੰਦ ਮਾਰਨੀ ਆ ਯਾਰ, ਹੈ ਨਹੀਂ ਬੰਦਾ ਕੰਮ ਦਾ।
ਭੈਣ ਦਾ ਲੰਨਾ ਮੋਮਿਆਂ ਚ ਫਸਾਉਣ ਨੂੰ ਤਾਂ ਫਿਰਦਾ ਤੂੰ ਯਾਰ।
ਗੱਲ ਮੇਰੀ ਗੱਲ ਸੁਣ ਤੂੰ ਯਾਰ, ਵੀ ਮਤਲਬ ਹੁਣ ਆਪਾਂ ਖੇਤ ਨਾ ਰਹਿ ਚੱਲੀਏ।
ਹਾਂ, ਖੇਤ ਹੀ ਜਾਣਾ ਭੂਰ, ਭੈਣ ਦੀ ਬੁੱਧੀ ਪਲੰਗ ਤੇ ਪਵਾਂਗੇ।
ਇੱਕ ਗੱਲ ਹੋਰ ਆ, ਖੇਤ ਜਾਣ ਦੀ ਮੈਂ ਸੁਣਿਆ ਟੱਠਾ ਆ ਰਿਹਾ, ਪੁੱਛ ਰਿਹਾ ਆਪਣੇ ਪਿੰਡ ਕਿਤੇ ਭਾਂਡਾ ਲਾਂ ਚੱਕਰ ਮਾਰ ਜੇ, ਪਤਾ ਕੀ ਲੱਗਦਾ ਹੈ।
ਹਾਂ ਹਾਂ, ਦੇਖੀ ਜਾਊ, ਜਾਂ ਤਾਂ ਦੇ ਦੂ ਬੁੰਡ ਚ ਸਿੰਘ ਜਾਂ ਫਿਰ ਬੈਠੇ ਰਵਾਂਗੇ।
ਜੇ ਤਾਂ ਮੰਨ ਲਾ ਤੇਰੀ ਬੁੰਡ ਚ ਦੇਤਾ, ਬੁੰਡ ਪਾੜ ਕੇ ਤੁਹਾਡੂ ਹੈ ਪੋਲੀ ਆਲੂ ਵਰਗੀ।
ਮੇ- ਮੇਰੀ ਕਿਵੇਂ ਦੇ ਦੂ ਤੂੰ?
ਤੈਨੂੰ ਤੂੰ ਭੱਜੀ ਦਾ ਕੱਟਾ ਐ ਗੱਲ ਕਰਦਾ।
ਤੂੰ ਤੂੰ ਕਾਹਤੇ ਚੜ ਜਾਏਗਾ ਜੇ ਰਾਹ ਚ ਟੱਕਰ ਗਿਆ?
ਮੈਂ ਪਤਲਾ ਜਿਹਾ ਛਾਲ ਮਾਰ ਕੇ ਕੋਠੇ ਤੇ ਵਜੂ ਬਾਲੀ, ਮੈਂ ਤਾਂ ਖਿਡਾਰੀ ਪੂਰਾ ਕਰਿਆ।
ਮੈਂ ਤਾਂ ਆਪ ਮੂਹਰੋਂ ਢੱਠਾ ਬਣ ਜੂ, ਗਾਂ ਬਣ ਕੇ ਚ ਲਾਲਚ ਜੀ ਲੱਗ
ਹਾਂ, ਜੇ ਤੂੰ ਗਾਂ ਬਣ ਗਿਆ ਫੇਰ ਤਾਂ ਫੇਰ ਤਾਂ ਉਹਦਾ ਕੰਮ ਬਣਿਆ ਹੀ ਪਿਆ।
ਉਹ ਨਾ ਫਾਲ ਗਲ ਚ ਲਿਆ ਵੇ ਨਾ।
ਹਾਂ, ਗੱਲ ਚ ਲਿਆਊ, ਮੈਨੂੰ ਲੱਗਦਾ ਸਿਰ ਦੀ ਨਾਲੀ ਫਾੜ ਦੇ।
ਤੇਰੀ ਭੈਣ ਗੜੀ ਆ, ਤੇਰੀ ਭੈਣ ਗੜੀ ਆ, ਬਾਂਹ ਫੜੂ ਤੇਰੀ ਮੇਰਾ ਸਾਲਿਆ, ਆਉਣ ਦੇ ਸਹੀ ਮੁਰਚਾ ਫੜੂ, ਜਾਨ ਨਹੀਂ ਦਿੰਦਾ, ਨਾਲ ਬੁੰਡ ਚ ਸਿੰਘ ਤੇਰੇ ਪਵਾਉ।
ਹੈ ਮੇਰਾ ਕਿਵੇਂ ਕੀ ਫੜੇਗਾ ਮੇਰਾ? ਕਿਵੇਂ ਮੈਂ ਤਾਂ ਛਾਲ ਮਾਰ ਕੇ ਟੱਪ ਜੂ ਵਾਹ ਫੱਟੇ ਜੇ।
ਛਾਲ ਆਏ ਕਿਵੇਂ ਮਾਰ ਲੇਗਾ ਮੇਰੇ ਹੁੰਦੇ? ਮੈਂ ਤਾਂ ਲੱਤ ਫੜੂ
ਹੈ ਨਹੀਂ ਕੰਮ ਦਾ ਬੰਦਾ, ਮੈਨੂੰ ਲੱਗਦਾ ਤੂੰ ਕਲਚ ਕਰੇਗਾ ਮੇਰੇ ਨਾਲ ਪਹਿਲਾਂ ਚੰਦ ਨਾਲੋਂ।
ਤੇ ਕਰਨੀ ਭੋਥੜੀ ਦਾ ਪਹਿਲਾਂ ਉੱਥੋਂ ਮੇਰੇ ਬੁੰਡ ਤੇ ਆ ਆ ਦੇਖੀ ਮੇਰਾ ਕੁੜਤਾ ਪਾੜਤਾ।
ਕੁੱਤਾ ਪਾ ਨਹੀਂ ਲੌੜੇ
ਏ ਭੈਣ ਦੇ ਲੰਨ ਨੇ ਮੇਰੇ ਮੇਰੀ ਬਾਂਹ ਫੜ ਕੇ ਉਹ ਕੁੱਟੀ ਗਿਆ ਮੈਨੂੰ।
ਤੇ ਪੰਗੇ ਤੂੰ ਵੀ ਲੈਂਦਾ ਸੀ, ਝੂਠ ਨਹੀਂ ਮਾਰਦਾ ਮੈਂ। ਲੈ ਜਨਾਨੀ ਪਵਾਉਂਦੀ ਆ ਹੈ, ਇਹ ਪਵਾਉਂਦੀ ਆ ਕਿ ਨਾ?
ਇਹੀ ਪਾਉਂਦੀ, ਇਹ ਪਾਉਂਦੀ ਆ, ਪਾਉਂਦੀ ਆ ਇਹ।
ਜੇ ਮੈਂ ਇਹਦੇ ਪਾ ਦੇ ਲੁੱਟਣਾ ਜੂ ਕੰਮ ਹੈ।
ਯਾਰ ਫੇਰ ਉਹੀ ਛਿੱਤਰ ਖਾਣ ਵਾਲੀਆਂ ਗੱਲਾਂ ਅਗੇ ਮੈਂ ਪਾ ਦਾਂ, ਜੇ ਪਵਾਉਂਦੀ ਹੋਵੇ ਭਣੋਈਆ ਤੂੰ ਵਾਹਨ ਵੀ ਜਰਕਦੇ ਨੇ ਕਰਾ ਦੇਣਾ।
ਕਿਵੇਂ? ਨਹੀਂ ਮੈਂ ਨਾ ਨਾ ਆਪਾਂ ਤਾਂ ਬੰਦ ਨਹੀਂ ਮਾਰਦੇ ਇਹ ਜਿਹੇ ਕੰਮ ਦੀ।
ਮੈਂ ਤੈਨੂੰ ਦੱਸਾਂ ਤੂੰ ਮਰਿਆ ਪਿਆ ਭੈਣ ਦਾ ਲੰਨਾ ਤੂੰ, ਤੈਨੂੰ ਦੋ ਰੋਟੀਆਂ ਚਟਨੀ ਨਾਲ ਧਰ ਕੇ ਲਿਆ ਦੇ ਵਿਕ ਜੇ ਓਏ।
ਮੇਰੀ ਗੱਲ ਮੇਰੀ ਗੱਲ ਸੁਣ, ਆਪਾਂ ਇਹ ਕਰੀਏ, ਆ ਮੇਰੀ ਗੱਲ ਸੁਣ, ਜੇ ਆਪਾਂ ਇੱਕ ਕਰ ਲਈ ਮਨ ਲੱਦਾ ਬਾਂਹ ਤੇਰੇ ਨਾਲ ਲਵਾ ਲਵਾ ਲਈ ਆਪਾਂ।
ਹਾਂ ਮੇਰਾ ਤਾਂ ਸਾਰਾ ਲਵਾ ਲਾ ਬਈ, ਯਾਰਾਂ ਨਹੀਂ ਲਿਆ ਭੈਣ ਦਾ ਲੰਨਾ ਕੋਈ।
ਇੱਕ ਮੇਰੀ ਗੱਲ ਸੁਣ ਲੈ, ਜੇ ਤੂੰ ਸਹੀ ਰਵੇਂ ਆਪਣਾ ਵਿਆਹ ਹੋਈਏ, ਇਸ ਕਰਕੇ ਨਹੀਂ ਦਿੰਦਾ ਕਤੂਤਾ ਮਾਰੀਆਂ।
ਹਾਂ ਹੁਣ ਤਾਂ ਭੈਣ ਦੀ ਭੋਥੜੀ ਮਰੂਤੀ ਤੇ ਜਾਨ ਨਾ ਲੈ ਜਾਈਏ ਆਪਾਂ।
ਹਾਂ ਤੇ ਫਿਰ ਉਹੀ ਤਾਂ ਗੱਲ ਆ, ਫਿਰ ਕਤੂਤਾ ਮਾਰੀਆਂ ਜਦੋਂ
ਉਦੋਂ ਤੱਕ ਕਹੀ ਗਿਆ ਇਹਨੂੰ ਵਿਆਹਿਆ ਜਾਣ ਦੇ, ਇਹਨੂੰ ਵਿਆਹਿਆ ਜਾਣ ਦੇ।
ਉਹ ਬੰਦਾ ਸਹੀ ਸੀ, ਸਾਫ ਕਿਤਾਬ ਦਾ ਮੰਨ ਲੈ, ਪੜਿਆ ਸੀ ਕੋਈ ਬਾਰਾਂ ਤੇਰਾਂ
ਤੇ ਮੈਂ ਮੈਂ ਫਿਰ ਤੈਨੂੰ ਕਿਹਾ ਤੀਵੀਂ ਪੱਟ ਦਿੰਦੀ ਆ, ਪੜੇ ਨੂੰ ਕੋਈ ਮੁੰਡੇ ਚ ਲੈ।
ਲਈ ਗਿਆ, ਸਕੂਲਾਂ ਚ ਗਈ ਜਾਈ ਗਿਆ ਬੱਚੇ।
ਉਹ ਮੈਂ ਕੀ ਕਰਾਂ ਹੁਣ, ਜੀ ਨਹੀਂ ਕਰਿਆ ਪੜਨ ਨੂੰ, ਉਦੋਂ ਡਰ ਜਾ ਲੱਗੀ ਗਿਆ ਭੈਣ ਦਾ
ਮੈਂ ਦੇਖ ਲੈ ਸੀ ਪੜਿਆ ਉਰਦੂ ਦੀਆਂ ਮੰਨ ਲੈ,
ਬੈਂਗਣ ਪੜਿਆ ਯਾਰ ਭੈਣ ਦਾ।
ਤੇ ਹਜੇ ਵੀ ਮੈਂ
ਤੈਨੂੰ ਬਾਣੀਏ ਨੇ ਉਹਦੇ ਕਾਪੀ ਫੜਾਤੀ ਅਗੇ ਤੀਹ ਹਜ਼ਾਰ ਵੱਧ ਆ ਤੁਹਾਡਾ, ਤੂੰ ਲਿਖੀ ਵਿੱਚ ਪੰਜਾਹ ਹਜ਼ਾਰ ਵੱਧ ਆ ਬੈਂਗਣ ਫੜਿਆ ਤੂੰ।
ਪੰਜਾਹ ਹਜ਼ਾਰ ਕਦਾ ਵੇਦ ਲਿਖਿਆ ਵਾ ਕਦਾ?
ਹਾਂ ਤੂੰ ਤੂੰ ਲਿਖਿਆ ਨੀ, ਊਂ ਹੀ ਲਿਖੀ ਜਾਵੇਂ ਆਪਦੇ ਕੋਲੋਂ, ਆਹ ਕਲਮ ਲਿਆ ਬਾਣੀਆਂ ਤੀਹ ਦੱਸੇ ਤੂੰ ਪੰਜਾਹ ਦੱਸੇ, ਤੂੰ ਤਾਂ ਆਪ ਹੀ ਘਾਟੇ ਚ ਤੋਰੀ ਜਾਂਦਾ।
ਮੇਰੀ ਗੱਲ ਸੁਣ ਲੈ, ਉਹ ਤਾਂ ਹਿਸਾਬ ਚ ਫਰਕ ਨਹੀਂ ਪਿਆ ਜਮਾ ਮੈਂ ਰੁਪਏ ਦੇ ਨਾਲ ਜੋੜਤੇ ਸੀ, ਇਹ ਤੈਨੂੰ ਮੈਂ ਦੱਸ ਦਿੰਦਾ
ਕਿ ਕਿ ਵੀਹ ਹਜ਼ਾਰ ਬਚਨ ਨੂੰ ਦਿੱਤਾ, ਵੀਹ ਹਜ਼ਾਰ ਬਚਨ ਨੂੰ ਦਿੱਤਾ ਤੂੰ।
ਹੈ। ਕਿੰਨੇ ਦਿੱਤਾ? ਮੈਂ ਤਾਂ ਬੰਦ ਨਹੀਂ ਮਾਰਦਾ ਕੁੱਤੇ ਕੰਮ ਦੀ।
ਮੈਂ ਤੈਨੂੰ ਦੱਸਤਾ ਤੂੰ ਇਹੀ ਕੰਮ ਕਰਿਆ ਓਏ।
ਨਾ ਨਾ ਆਪਾਂ ਨਹੀਂ ਕਰਿਆ, ਮੇਰੀ ਗੱਲ ਸੁਣ ਲੈ, ਇਹ ਜੇ ਤਾਂ ਮੰਨ ਲਾ ਆਪਾਂ ਰਹਿ ਰੁਪਏ ਦਾ ਵਿੱਚ ਲਿਖਾ ਲਈਏ ਫਿਰ ਤਾਂ ਬਣਦਾ ਪੰਜਾਹ ਹਜ਼ਾਰ, ਤੂੰ ਨਹੀਂ ਬਣਦਾ ਸੀ।
ਹਾਂ ਹਾਂ ਅੱਛਾ ਅੱਛਾ
ਇਹ ਤਾਂ ਮੈਂ ਡੇਢ ਸੌ ਰੁਪਏ ਦਾ ਉਸੇ ਡਾਇਰੀ ਤੇ ਲਿਖਾ ਲਿਆ।
ਯਾਰ ਰੇ ਸਪਰੇ ਵਾਲਾ ਤਾਂ ਅੱਡ ਬੋਲੀ ਜਾਂਦਾ ਸੀ ਉਹ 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 ਤਾਂ ਪਰਚੀ ਅੱਡ ਆਈ ਯਾਰ ਇਹ ਸਪਰੇ ਵਾਲਿਆਂ ਦੀ ਤਾਂ।
ਕੀ ਬੋਲੀ ਜਾਂਦਾ ਸੀ? ਚੁੱਪ ਕਰਕੇ ਨਾ ਸਵੇਰੇ ਗੱਲ ਠੰਡੀ ਹੋਈ, ਆਪਾਂ ਅੱਜ ਖੇਤ ਪਏ ਚੱਲ,
ਮੈਂ ਤਾਂ ਨਹੀਂ ਖੇਤ ਪੈਂਦਾ ਨਾ, ਮੈਂ ਤਾਂ ਮੈਨੂੰ ਡਰ ਲੱਗਦਾ ਉੱਥੇ ਟੱਠੇ ਤੋਂ ਭੱਜੀ ਦੀ ਨਹੀਂ ਮੈਥੋਂ ਤਾਂ।
ਹੋ ਟੱਟੇ ਤੇ ਪਏਗਾ ਫਿਰ ਹੈ। ਤੂੰ ਐ ਕਰ,
ਮੇਰੇ ਤਾਂ ਕੁੜਤੇ ਬਾਂਹ ਦੁਖੀ ਜਾਂਦੀ ਹੈ ਸਾਰੀ, ਮੈਂ ਤਾਂ ਇੱਥੇ ਮੁਰਚੇ।
ਮੇਰੀ ਗੱਲ ਸੁਣ ਲੈ, ਮੈਂ ਤਾਂ ਦੇਖ ਮੇਰੀ ਗੱਲ ਤਾਂ ਸੁਣ, ਮੈਂ ਤਾਂ ਪੰਜ ਲੰਨ ਦਵੇ ਰੁਪਈਆਂ ਵਾਲੀ ਕੁੰਜੀ ਵੀ ਲਿਆਇਆ, ਪੇਟੀ ਵਾਲੀ, ਆ ਦੇਖ ਆ ਕੀ
ਹਾਂ ਹਾਂ ਰਾਤ ਨੂੰ ਨਾ ਫਿਰ ਡਾਕਾ ਮਾਰੀ ਰਾਤ ਨੂੰ ਲੈ ਚੱਲ ਭੈਣ ਦੱਲਾ ਨਾਲ ਲੰਘ ਚੱਲਾਂਗੇ ਰਾਜਸਥਾਨ ਨੂੰ।
ਹੈ, ਡਾਕਾ ਮਾਰ ਲਈਏ ਮੁੜ ਕੇ ਆਉਂਦੀ ਨਹੀਂ ਕਰੇ ਪੰਜ ਦੀ ਲੱਕੜ ਘਰ ਹੀ ਤਿਆਗ ਦਾਂਗੇ, ਤਿਆਗ ਹੀ ਦੇਵਾਂਗੇ ਹੈ।
ਜਦੋਂ ਮੁੱਕ ਗਏ ਉਦੋਂ ਆਵਾਂਗੇ, ਜਦੋਂ ਮੁੱਕ ਗਏ ਉਦੋਂ ਆਵਾਂਗੇ।
ਮਾ ਇਹ ਤਾਂ ਗੱਲ ਸਹੀ ਹੈ ਤੇਰੀ, ਫਿਰ ਵਾਹਨ ਤੇ ਅੱਖ ਰੱਖ ਲਾਂਗੇ, ਪੰਜ ਚੌਦਾਂ ਆਹ ਚਾਰ ਉਹਦੇ ਬਣਾਈਏ ਨਾ ਬੇਚੀ ਚੱਲ ਗਈ।
ਹਿੱਸਾ ਪਿਆ ਫਿਰ ਆਪਣਾ ਹੈਂ, ਫਿਰ ਵਾਹਣ ਤੇ ਫਿਰ ਉਹ ਵੇਚ ਉਹ ਬਣਾਈਏ ਬਣਾਉਣੇ ਬਣਾ ਕੇ ਕਿਹਨੂੰ ਦੇਵਾਂਗੇ, ਅੱਗੇ ਪਿੱਛੇ ਵੀ ਹੋਵੇ ਕੋਈ।
ਹਾਂ ਇਹ ਇਹ ਤਾਂ ਗੱਲ ਠੀਕ ਹੈ ਤੇਰੀ, ਮੰਨ ਲਾ ਐਸ਼ ਪ੍ਰਸਤੀ ਤੇ ਹੋ ਚੱਲੀਏ,
ਹਾਂ ਲੁੱਟ ਲਾ ਬੁੱਲੇ ਹੈਂ, ਪਰ ਉਹ ਬਾਤ ਨੂੰ ਮੰਨੀ ਨਾ ਯਾਰ, ਚੱਸ ਜੀ ਘਟਾ ਦੇ ਮੇਰਾ ਸਾਲਾ, ਹੋਰ ਪਾਸੇ ਵਗ ਜਾ ਕਰ ਤੂੰ।
ਬੁੱਲੇ ਲੁੱਟ ਲਾ। ਹਾਂ ਬੁੱਲੇ ਠੀਕ ਹੈ ਤੇਰੀ। ਕੌਣ ਵਗ ਜਾ ਕਰ, ਮੈਂ ਨਹੀਂ ਜਾਂਦਾ। ਮੇਰੀ ਗੱਲ ਸੁਣ ਲੈ, ਐ ਤਾਂ ਹੁਣ ਤੇਰੇ ਜੇ ਮੈਂ ਪਰਦੇ ਖੋਲਣ ਲੱਗ ਜਾ ਫਿਰ ਤੇਰੇ ਪਰਦੇ ਮੈਨੂੰ ਪਤਾ ਹੀ ਹੈ।
ਹਾਂ ਮੇ- ਮੇਰੇ ਕੀ ਪੜਦੇ ਦੱਸ ਦੇ, ਦੱਸ ਮੇਰੇ ਕਿਹੜੇ ਪਾਸੋਂ?
ਤੂੰ ਤੂੰ ਭਲਾ ਬਲਜਿੰਦਰ ਨੂੰ ਨਹੀਂ ਭੇਜੀ ਆਪਣੇ ਲਿਖ ਕੇ ਕੋਈ ਚੀਜ਼ ਲਿਖ ਕੇ ਭੇਜੀ ਸੀ?
ਹਾਂ ਉਹ ਤਾਂ ਉਹਨਾਂ ਦੀ ਪਜਵਾਕ ਦੀ ਪਰਚੀ ਸੀ ਸਕੂਲ ਚੋਂ ਕਿਤੇ।
ਹਾਂ, ਪੂ ਪੂਸ਼ੀ ਕੰਨੀ ਪੂਸ਼ੀ ਕੰਨੀ ਨਹੀਂ ਭੇਜੀ ਤੂੰ ਭਲਾ?
ਉਹ ਪੂਛੀ ਕੇ ਤਾਂ ਉਹ ਮੈਨੂੰ ਉਹਨੇ ਤੇਲੂ ਨੇ ਫੜਾਤੀ ਪਰਚੀ, ਕਹਿੰਦਾ ਭਾਈ ਉੱਧਰ ਤੇ ਬਾਹਰ ਮੂਹਰ ਦੀ ਲੰਘਦਾ ਸੌਦੇ ਪੱਤੇ ਵਾਲੀ, ਕਹਿੰਦਾ ਫੜਾ ਜਾ।
ਮੈਨੂੰ ਪਤਾ ਤੁਹਾਡੇ ਪੱਤੇ ਵਾਲੀ ਕੀ ਲੋੜਾ ਸੀ, ਉਹਦੇ ਬੱਚੇ ਰੁਪਈਏ ਸੀ ਬਲੇਟੇ।
ਕਿਹੜਾ ਭੈਣ ਚੋਦ ਕਹਿੰਦਾ?
ਮੈਂ ਕਹਿੰਦਾ ਮੈਂ ਕਹਿੰਦਾ ਵੇਖੀ ਹੋਣਗੇ ਜਦੋਂ ਪਰਚੀ ਤੂੰ ਗੁਫਤ ਭੇਜੀ, ਉਹਦੇ ਉਹਦੇ ਲੱਛੀ ਲੈਣ ਆਈ, ਉਹਦੇ ਵੀ ਤੂੰ ਹੱਥ ਹੱਥ ਪਲੂਛੀ ਜਾਂਦਾ ਸੀ
ਹੈਂ, ਦੇਖਿਆ ਉਹ ਤਾਂ ਉਹ ਕਹਿੰਦੀ ਭਾਈ ਮੇਰੇ ਇੱਥੇ ਭਰਿੰਡ ਲੜ ਗਈ।
ਪਰ।
ਮੈਂ ਕਿਹਾ ਇੰਨਾ ਕਿ ਸੁੱਜਾ ਪਿਆ। ਉਹ ਕਹਿੰਦੀ ਭਰਿੰਡ ਲੜ ਗਈ ਭਾਈ।
ਅੱਛਾ, ਤੂੰ ਆ ਗਿਆ ਵੱਡਾ ਥੌਲੇ ਵਾਲਾ ਵੱਡਾ
ਮੈਂ ਥੋੜਾ ਕੀ ਪਾਉਣਾ, ਮੈਂ ਤਾਂ ਆਖਿਆ ਏਬਲ ਪੱਚੀ ਲੈ ਲੈ ਭਾਈ, ਇਹਦੇ ਨਾਲ ਸੋਜ ਉਤਰ ਜੂ।
ਲੈ ਲੈ ਮਾਰੀ ਜਾਨਾ ਪਕਾਈ, ਮੈਨੂੰ ਪਤਾ ਆ ਇਹ ਗੱਲ, ਤੂੰ ਉਧਰ ਲੁੱਟਪੁਣਾ ਕਰਨ ਲੱਗ ਗਿਆ।
ਭਾਈ ਜਾਣ ਦੇ ਮਕੰਦ ਸਟੋਰ ਚ ਤੂੰ ਕੁੱਤੀ ਮਗਰ ਡੱਬੀ ਮਗਰ ਅੱਖੀਂ ਫੜਿਆ ਮੈਂ ਮਗਰ।
ਹਾਂ, ਕਿਹੜਾ ਪੁੰਡ ਲੈਣ ਕਹਿੰਦਾ ਹੈ?
ਮੈਂ ਕਹਿਣਾ ਮੈਂ ਕਹਿਣਾ ਜਿੱਦੇ ਤੂੰ ਮੈਥੋਂ ਮੂਹਰੇ ਕਣਕ ਵਢਾ ਕੇ ਤੁਰਿਆ ਆ, ਆ ਜਦੋਂ ਕਣਕ ਵੱਢੀ ਸੀ ਤੂੰ ਮੂਹਰੇ ਤੁਰਿਆ, ਮੈਂ ਕਿਹਾ ਬਾਈ ਇਕੱਠੇ ਚੱਲਾਂਗੇ, ਤੂੰ ਕਹਿੰਦਾ ਮੈਨੂੰ ਕਾਹਲਾ ਮੂੰਹ ਨੇਰਾ ਜਿਹਾ ਸੀ ਤੇ ਉੱਥੇ ਲਈ ਨਹੀਂ ਬੈਠਾ ਸੀ ਕੁੱਤੀ ਮੇਰੇ, ਤੂੰ ਤੂੰ ਲਈ ਬੈਠਾ ਸੀ।
ਕਿੱਧਰ ਦੇਖਿਆ ਕਿੱਧਰ? ਅੱਛਾ, ਹਾਂ, ਕਿਹੜਾ ਕੁੱਤੇ ਲਈ ਬੈਠਾ ਸੀ ਭੈਣ ਚੋਦ? ਮੈਂ ਮੈਂ ਹੈ ਨਹੀਂ ਸੀ, ਭੁਲੇਖਾ ਪੈਂਦਾ ਤੈਨੂੰ।
ਆ ਬੈਂਗਣ ਪੈਂਦਾ ਭੁਲੇਖਾ।
ਮੈਂ ਤੈਨੂੰ ਕਾਹਦੀ ਗੱਲ, ਬਾਜੂ ਹੋ ਬਾਜੂ ਹੋ,
ਜਦੋਂ ਆ ਜਦੋਂ ਤੂੰ ਕਹਿੰਦਾ ਸੀ ਕਿ ਪੌਣੇ ਚ ਖੇਤ ਗਈਆਂ ਰੋਟੀਆਂ ਬਚੀਆਂ ਸੀ, ਉਹ ਪਾਉਂਦਾ ਸੀ।
ਉਹ ਤਾਂ ਬਾਜੂ ਸੀ ਬਈ।
ਐਵੇਂ ਤੂੰ ਸੀ ਮੇਰਾ ਸਾਲਿਆ ਅੱਖੀਂ ਮੰਨਿਆ, ਹੁਣ ਤੂੰ ਮੁੱਕਰੀ ਇਹਨਾਂ ਬੈਂਗਣ ਪੈ ਗਿਆ ਭੁਲੇਖਾ।
ਮੈਂ ਭੁਲੇਖਾ ਪੈ ਗਿਆ, ਭੁਲੇਖਾ ਭੁਲੇਖਾ ਪੈ ਗਿਆ ਤੈਨੂੰ ਪਤਾ, ਤੇਰਾ ਭੁਲੇਖਾ ਪੈ ਗਿਆ ਬਈ।
ਹਾਂ ਆ ਆ ਕੀ ਕਾਹਦੇ ਨਾਲ ਭੁਲੇਖਾ ਪੈ ਗਿਆ?
ਜਦ ਭੁਲੇਖਾ ਪੈ ਗਿਆ, ਮੈਂ ਹੈ ਹੀ ਨਹੀਂ ਸੀ।
ਅੱਛਾ ਆ ਜਾ
ਮੈਂ ਤਾਂ ਇਹ ਜਿਹੇ ਕੰਮ।
ਚਲਾਂ ਭੈਣ ਦੀ ਲੰਨ ਲਵੇ, ਕਿਉਂ ਮੱਛਰ ਤੋਂ ਬੁੰਡ ਪਟਾਈ ਹੈ, ਜਿਹੜਾ ਰਹਿੰਦਾ ਆਪੇ ਭਰ ਜੂਗਾ ਕਿਆਰਾ। ਚੱਲਦੇ ਆ ਤਾਏ ਕੋਲੇ, ਕਿੱਥੇ ਆ
ਦੀ ਗੇੜਾ ਮਾਰਨ ਭੇਜਿਆ ਸੀ ਡਰਾਈਵਰ ਨੂੰ ਅਜੇ।
ਤਾਇਆ? ਓਏ ਓ ਤਾਇਆ,
ਓ ਓਏ ਆ ਗਿਆ ਤੂੰ?
ਮੈਂ ਤਾਂ ਆ ਗਿਆ।
ਉਹ ਕਿਵੇਂ ਆ, ਰਮ ਗਿਆ ਕਿ ਨਾ?
ਠੀਕ ਆ ਤਾਇਆ, ਤੂੰ ਦੱਸ। ਨਾ ਰਹਿੰਦਾ ਯਾਰ ਤਾਇਆ, ਹੁਣ ਮੱਛਰੀ ਬੁੰਡ ਖਾਈ ਜਾਂਦਾ, ਕੀ ਕਰਗੇ।
ਅੱਛਾ, ਆ ਕੀ ਚੱਕੀ ਫਿਰਦਾ,
ਇਹ ਤਾਂ ਲਾਈਆਂ ਲਿਆਇਆ ਦੋ ਤੋੜ ਕੇ।
ਦਿਖਾਈ।
ਓਏ ਕੀ ਕਰਨੇ ਆ ਯਾਰ ਤਾਇਆ ਤੂੰ?
ਉਹ ਭੈਣ ਦੀ ਬੁੰਡ ਦੇਣਿਆ, ਦੇਸੀ ਦਾਰੂ ਚੱਕੀ, ਮੈਨੂੰ ਮੂਰਖ ਬਣਾਉਣਾ ਹੋਵੇ ਤੂੰ।
ਹੋਰ ਹੋਰ ਰਹਿਣ ਦੇ, ਉਹ ਲਿਆਇਆ ਯਾਰ ਤਾਇਆ ਕਿਸੇ ਬੰਦੇ ਤੋਂ ਯਾਰ।
ਲਿਆਇਆ ਛੱਡ ਦੇ,
ਮੈਂ ਉਧਰ ਹੀ ਟੱਪ ਗਿਆ, ਮੈਂ ਕਿਹਾ ਤਾਇਆ ਬੈਠਾ ਆਪੇ ਬੈਠਾ ਰਹੂਗਾ।
ਬੈਠਾ ਰਹੂਗਾ ਨਾਲੇ। ਮੈਂ ਤਾਂ ਹੀ ਮੈਂ ਹਜੇ ਨਹੀਂ ਆਇਆ, ਕਿ ਡੇਢ ਘੰਟਾ ਹੋ ਗਿਆ।
ਤੇ ਲਾਈਟ ਬਾਗੀ ਕਿ ਚੱਲੀ ਜਾਂਦੀ ਆ?
ਚੱਲੀ ਜਾਂਦੀ ਹੈ ਲਾਈਟ ਤਾਂ।
ਮੈਂ ਤਾਂ ਕਹਿਣਾ ਕਰ ਬੰਦ ਕਰਕੇ ਤੇ ਲੰਘ ਚੱਲ ਯਾਰ, ਤੈ ਮੱਛਰ ਵਾਲਾ ਯਾਰ,
ਕਿਉਂ? ਉਹ ਕੁਛ ਨਹੀਂ ਹੁੰਦਾ, ਲਾ ਕੇ ਚੱਲਾਂਗੇ ਸ਼ੇਰਾ, ਹੁਣ ਤਾਂ ਥੋੜਾ ਜਿਹਾ ਰਹਿ ਗਿਆ। ਉਹ ਐ ਕਰ, ਤੂੰ ਗੇੜਾ ਗੂੜਾ ਮਾਰ ਕੇ ਆ, ਤੂੰ ਮੈਨੂੰ ਲੱਗਦਾ ਗੇੜੇ ਨੂੰ ਗਿਆ ਹੀ ਨਹੀਂ ਤੂੰ।
ਨਾਲੇ ਰੋਟੀ ਰੋਟੀ ਖਾਵਾਂਗੇ। ਲੈ ਮੈਂ ਦੇਖ ਕੇ ਗਿਆ ਯਾਰ, ਮੁੜ ਕੇ ਮੈਂ ਪਰਾਂ ਸਮਾਨ ਲੈਣ ਵਗ ਗਿਆ।
ਦੇਖ ਹਾਂ, ਦਾਰੂ ਤੇ ਡੁੱਲੀ ਜਾਂਦਾ ਆ।
ਉਹ ਤਾਂ ਛੇੜਨਾ ਯਾਰ, ਤੂੰ ਕਿਹੜਾ ਪੀਣੀ ਆ ਯਾਰ, ਦੇਸੀ ਆ ਹੈ।
ਦੇਸੀ ਦੇਸੀ ਹੋ ਪਿਆਈ ਦੇ ਲਾ ਲਾਂ ਲਾ ਲਾਂਗੇ ਕੁੱਟ।
ਨਾ ਯਾਰ, ਤਾਂ ਹੱਥ ਨੇ ਲਾਵਾਂਗੇ।
ਦੇਖੋ ਭੈਣ ਦੇ ਲੰਨਾ ਦੇ, ਦੇਖ ਲੈ ਰਾਤ।
ਉਹ ਰਾਤ ਨੂੰ
ਓਏ ਉੱਥੇ ਮੋਟਰ 'ਚ ਦਾਰੂ ਪੀ ਲਾਂਗੇ।
ਉਹ ਬੁੰਡ ਮਾਰ ਯਾਰ ਤੂੰ ਦਾਰੂ ਦੀ ਤਾਇਆ ਯਾਰ।
ਹਾਂ ਕਿੱਥੇ ਓਏ?
ਤਾਇਆ ਉਹ ਕਿਹੜੇ ਜਾਂਦੇ ਆ ਓਏ? ਆ ਬੈਟਰੀ ਮਾਰੀ ਭਲਾ।
ਹਾਂ, ਜਾਈ ਤਾਂ ਜਾਂਦੇ ਯਾਰ।
ਇਹ ਉਹ ਨਹੀਂ ਗਾ ਤਾਇਆ ਓਏ?
ਹੈਂ?
ਪ੍ਰੀਤਮ ਤੇ ਉਹ ਨਹੀਂ ਗਾ?
ਪਾਏ ਵੀ ਚਿੱਟੇ ਕੁੜਤੇ ਆ ਨਾ।
ਹਾਂ, ਦੋਨਾਂ ਨੇ ਚਾਦਰੇ ਛੱਡਿਆ ਦੇਖ ਨਾ।
ਮੈਂ ਤਾਂ ਮਕੰਦਾ ਤੇ ਪ੍ਰੀਤਮ ਹੀ ਲੱਗਦੇ ਆ ਨਾ।
ਹਾਂ, ਉਹੀ ਹੈ।
ਇਹ ਭੈਣ ਦੇ ਲਾਨਾ ਇਸ ਵੇਲੇ ਕਿੱਧਰ ਜਾਂਦੇ ਆ?
ਮੈਨੂੰ ਲੱਗਦੀ ਹੈ ਭਜਾਏ ਆ ਘਰੋਂ ਬੁੰਡ ਤੇ ਪਈਆਂ ਰਾਤ ਨੂੰ ਇਹਨਾਂ ਦੇ।
ਡਰਾਈਏ ਨਾ ਇਹਨਾਂ ਨੂੰ, ਡਰਾਈਏ ਨਾ।
ਹੈ? ਕਿਹੜੇ ਹਿਸਾਬ ਨਾਲ ਡਰਾਏਗਾ?
ਤੂੰ ਦੇਖਦਾ ਜਾ, ਚੱਲ ਆ ਜਾ।
ਹੈ, ਚੱਲ ਫਿਰ।
ਪਾਣੀ ਦੀ ਮੈਂ ਕਹਿੰਦਾ ਮੋਟਰ ਬੰਦ ਕਰਦੇ ਚੱਲਦੇ ਆ।
ਹਾਂ, ਮੋਟਰ ਕਰ ਦਿੰਨੇ ਆ ਬੰਦ ਤੇ ਇਹਨਾਂ ਨੂੰ ਭਜਾ ਬਾਣੋ ਬਾਣੀ ਅੱਜ।
ਹਾਂ, ਇਹ ਭੈਣ ਦੀ ਲੰਨ ਇਹ ਨਾ ਹੁਣ ਇੱਧਰ ਮੁੜ ਕੇ ਆਪਣੇ ਖੇਤ।
ਉਹੀ ਆਏ ਨਾਲੇ ਆਪਣਾ ਕੰਮ ਖਰਾਬ ਕਰਨਗੇ।
ਤੂੰ ਦੇਖਦਾ ਜਾ ਯਾਰ, ਇਹ ਭੈਣ ਦੇ ਲੰਨ ਖੜ ਜਾ ਓਏ,
ਹੈ ਹੈ
ਪਤਾ ਨਾ ਲੱਗੇ ਵੀ ਆਪਾਂ ਮਗਰ ਆ।
ਨਾ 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 ਨਾ, ਤੂੰ ਬੋ- ਬੋਲ ਨਾ, ਬਸ ਹੌਲੀ ਹੌਲੀ ਤੁਰਿਆ ਚੱਲ।
ਹਾਂ, ਹੌਲੀ ਹੌਲੀ ਆ,
ਤਾਏ ਮੈਨੂੰ ਲੱਗਦੀ ਗਾਂਹ ਜਾਣਗੇ ਖੇਤ ਹਨਾ ਮੋਟਰ ਤੇ।
ਖੜ ਜਾ, ਦੇਖਦੇ ਆ। ਇਹ ਭੈਣ ਦੇ ਲੰਨ ਆਏ ਕਿਵੇਂ ਹੁਣ, ਕਿ ਘਰੋਂ ਲੜ ਲੁੜ ਕੇ?
ਹੈ, ਘਰੋਂ ਲੜ ਕੇ ਆਇਆ, ਇਹਨਾਂ ਦੇ ਕਲੇਸ਼ ਵਾਲਾ ਰਹਿੰਦਾ ਰੋਜ਼।
ਅੱਛਾ ਜੀ।
ਹਾਂ, ਉਹ ਦੂਜਾ ਨੀ ਇਹਨਾਂ ਦਾ ਭਰਾ ਜਿਹੜਾ ਵਿਆਹ ਹੈ, ਉਹ ਇਹਨਾਂ ਨਾਲ ਬਾਹਲਾ ਕਲੇਸ਼ ਕਰਦੀ ਉਹਦੇ ਘਰ ਦੀ ਵੀ।
ਹਾਂ ਹੂੰ ਅੱਛਾ, ਉਹ ਚੰਦ।
ਹਾਂ, ਚੰਦ ਕੱਲ ਵੀ ਗਾਲਾਂ ਕੱਢੀ ਜਾਂਦੀ ਸੀ ਇਹਨਾਂ ਨੂੰ, ਕਹਿੰਦੀ ਚੌਰੋ ਭੈਣ ਦੇ ਲੰਨੋ ਵਗ ਜਾ ਕਰੋ, ਨਿਕਲ ਜਾਓ ਘਰੋਂ।
ਅੱਛਾ ਅੱਛਾ ਵੀ। ਅੱਛਾ,
ਹਾਂ, ਮੈਂ ਸੁਣ ਕੇ ਆਇਆ ਸੀ।
ਚੱਲ ਦੇਖਦੇ ਆਂ, ਦੇਖਦੇ ਆਂ, ਪਤਾ ਲੈਨੇ ਆਂ ਕੀ ਕਰਦੇ ਆ।
ਹੈ ਤਾਂ ਫਿਰ ਪਾ ਇਹਨਾਂ ਨੂੰ ਬਾਣੋ ਬਾਣੀ। ਚੱਲ ਚੱਲ ਤਾਇਆ ਓਏ।
ਜਾਈ ਜਾਂਦੇ। ਇੱਕ ਤਾਂ ਭੈਣ ਦੇ ਲੰਨ ਦਾ ਤੁਰਿਆ ਨਹੀਂ ਜਾਂਦਾ ਯਾਰ।
ਤੇਰੇ ਹੋ ਕੀ ਰਿਹਾ ਲੱਤ ਨੂੰ?
ਉਹ ਭੈਣ ਦੇ ਲੰਨ ਦਾ ਕੀ ਦੱਸਾਂ ਯਾਰ, ਗੋਡਾ ਉਹ ਦੁਖਦਾ।
ਹੋਇਆ ਕੀ ਹੈ? ਤੂੰ ਦਿਖਾ ਦਖੂ ਆਉਣਾ ਸੀ ਕਿਸੇ।
ਉਹ ਦਿਖਾਇਆ ਬਹੁਤ ਡਾਕਟਰਾਂ ਨੂੰ ਦਿਖਾਇਆ, ਭੈਣ ਦੇ ਲੰਨ।
ਅਜੇ ਆਰਾਮ ਨਹੀਂ ਆਇਆ ਹੈ?
ਉਹ ਆ ਉਮਰੇ ਤਾਂ ਹੋ ਹੀ ਜਾਂਦਾ ਕੁਝ ਤਾਂ।
ਭੌਂਕਦਾ ਤੂੰ ਫਿਰਦਾ ਬਾਣਾ ਚ ਰਾਤ ਨੂੰ।
ਉਹ ਭੌਂਕਦਾ ਯਾਰ, ਕੀ ਦੱਸਾਂ ਹੁਣ ਤੈਨੂੰ ਮੈਂ।
ਭਾਵੇਂ ਜਿਹੜਾ ਘਰੇ ਬਹਿ ਜਾ ਕਰ, ਮੇਰੇ ਨਾਲ ਬੰਨਿਆ ਤੂੰ ਵੀ ਮੇਰੇ ਨਾਲ ਹੀ ਬੰਨਿਆ।
ਇੱਕ ਤਾਂ ਤੇਰੇ ਵਾਲੀ ਤਾਈ ਦੀ ਹੁਣ ਲਈ ਦੀ ਨਹੀਂ ਜਾਂਦੀ ਗੋਡੇ ਗੋਡੇ।
ਕ ਬਣਿਆ ਨੀ ਕੰਮ?
ਨਾ ਨਾ, ਬਹੁਤ ਟਾਈਮ ਹੋ ਗਿਆ।
ਕਿੰਨਾ ਕੁ ਚਿਰ ਹੋ ਗਿਆ
ਤੂੰ ਦਵਾ ਦਵੂ ਦੇ ਕਿਸੇ ਦੀ ਭੈਣ ਦੇ ਲੰਨਾ ਨਾਲ ਰਹਿਣਾ ਚੌਵੀ ਘੰਟੇ।
ਫੇਰ? ਹੈ, ਮੈਂ ਤਾਂ ਆਪ ਤੰਗ ਹੋ ਰਿਹਾ ਯਾਰ, ਕਿਹਦੇ ਕਿੱਥੇ ਚੱਲ ਗਏ?
ਕਿੱਥੇ ਲੌੜਾ ਚੱਲੀਏ ਯਾਰ, ਲੈ ਜਾ।
ਜੇ ਤਾਂ ਸਾਂਝੀ ਲਿਆ ਗਏ ਆਪਾਂ ਹੈ ਤਾਂ ਸਾਂਝੀ ਲਿਆ ਗਈ ਇੱਕ ਦਿਨ।
ਐ ਐ ਕਰ ਫਿਰ ਲੈ ਆ। ਕਦੋਂ ਪੈਸੇ ਮੈਂ ਭਰ ਦੂੰ ਫੁੱਦੀ ਦਾ, ਦੇਖ ਕੀ
ਇੱਕ ਤਾਂ ਭੈਣ ਚੋਦਾ ਨੀ ਸ਼ਾਹ ਹਟਦੇ ਆ, ਦੇਖ ਲਾ ਬਾਰਾਂ ਵਜੇ ਖੜਿਆ, ਹੁਣ ਫੇਰ ਆ ਗਏ ਖੇ- ਖੇਤ।
ਭੈਣ ਦੇ ਲੰਨ ਜਾਈ ਵੀ ਮੂੰਗੀ ਨੂੰ ਜਾਂਦੇ ਆ ਨਾ, ਉਹ ਊਣਾ ਮਚਾ ਦੇਣ ਭੈਣ ਦੇ,
ਹਾਂ, ਕਿਤੇ ਜਾਣ ਕੇ ਭੈਣ ਚੋਦ ਪਾ- ਦਵਾਈ ਦੂਈ ਨਾ ਕਰ ਜਾਣ ਕੋਈ।
ਊਣਾ ਪਾਣੀ ਠੋਕਦੇ, ਨਿੱਕੀ ਨਿੱਕੀ ਜੀ ਹੈਗੀ ਅਜੇ ਭੈਣ ਦੇ ਲੰਨ ਆ ਨਾ।
ਹਾਂ, ਇਹ ਬਹਿਬਤਾਂ ਬੜੀਆਂ ਕਰਦੇ ਆ।
ਚੱਲ ਯਾਰ, ਚੱਲ ਯਾਰ।
ਆ ਜਾ ਓਏ ਤਾਇਆ ਯਾਰ।
ਭੈਣ ਦੇ ਲੰਨ ਦਾ ਦੀਂਦਾ ਨੀ, ਤੂੰ ਤਾਂ ਨੀ ਐਨਕ ਲਾਈ, ਮੇਰੇ ਤਾਂ ਐਨਕ ਲੱਗੀ ਆ।
ਉਹ ਬੈਟਰੀ ਜਗਾ ਲਾ, ਨਹੀਂ ਦਿੰਦਾ।
ਲੌੜਾ ਬਾਬੇ ਦਾ, ਤੇ ਚੱਲ।
ਆ ਜਾ ਆ ਜਾ, ਤੁਰਿਆ ਚੱਲ।
ਬੈਟਰੀ ਮੈਂ ਤਾਂ ਨਹੀਂ ਜਗਾਉਂਦਾ, ਜੇ ਪਤਾ ਲੱਗ ਗਿਆ ਭੱਜ ਜਾਣਗੇ ਫੇਰ।
ਹਾਂ, ਭੱਜਣਗੇ ਫਿਰ ਤਾਂ ਹਨਾ।
ਕੀ ਫਿਰ ਬਾਣਾ ਚ
ਪੰਜ ਗਰਮੀ ਵਾਲੀ ਹੋ ਗਈ ਪ੍ਰੀਤਮਾ।
ਆ ਭੈਣ ਦੀ ਬੁੰਡ ਦੇ ਨਾ ਭੈਣ ਨਾਲ ਦੇ ਪੱਖੇ ਥੱਲੇ ਪਤਾ ਨਹੀਂ ਕੀ ਵਿਆਹ ਵਰਗਾ ਲੱਗਦਾ।
ਹੈ ਓਏ, ਕੰਜਰ ਦਾ ਆਪਾਂ ਮੋਟਰ ਤੇ ਹੁਣ ਆਫ ਦੀ ਅੱਛੀ ਰਹਿ ਚੱਲ, ਮੈਂ ਕਹਿੰਦਾ ਪੱਕਾ ਡੇਰਾ ਲਾ, ਇੱਥੇ ਏਸੀ ਲਵਾ ਲਈਏ।
ਏਸੀ ਲਵਾ ਲਈਏ ਬਾਹਣ ਕੇ ਆਪਾਂ ਬੁੰਡ ਚ ਲੈਣਾ, ਉਹ ਵੀ ਬੁੰਡ ਤੇ ਪੈਂਦੀਆਂ ਫਿਰਦੀਆਂ, ਸਿਲੰਡਰ ਚੁੱਲ੍ਹਾ ਲੈ ਗਏ।
ਵਾਹਨ ਵਾਹਨ ਠੇਕੇ ਤੇ ਦੇ ਕੇ ਮੰਨ ਲਾ ਆਪਾਂ ਮੋਟਰ ਤੇ ਐਸ਼ ਕਰਿਆ ਕਰੀਏ।
ਠੇਕੇ ਤੇ ਦੇਣ ਨੂੰ ਇੰਨਾ ਹੈ ਤਾਂ ਹੈ ਨਹੀਂ ਯਾਰ ਆਪਣੇ ਕੋਲੇ।
ਹੈਂ ਕੋਈ ਨਾ, ਪੰਜ ਚਾਰ ਕਿੱਲੇ ਹੈ ਜਿਹੜੀ ਆਪਣੀ ਰੰਗ ਲੈਂਦਾ ਯਾਰ।
ਮੇਰੇ ਨਾਂ ਤਾਂ ਫਿਰ ਸੱਤ ਕਨਾਲ ਹੀ ਬੋਲਦੀਆਂ ਭੈਣ ਦੇ ਲੰਨੋ, ਦੋਨੀ ਬੇਈਮਾਨਾ ਕਰੀ ਬੈਠੋਗੇ।
ਆ ਆ ਗੱਟਾ ਜਿਹਾ ਕਾਹਦਾ ਭਲਾ ਓਏ?
ਬੁੰਡ ਸੀਮੈਂਟ ਦਾ ਲਾਇਆ, ਸੁਰਤੀ ਨਹੀਂ ਤੈਨੂੰ।
ਹਾਂ ਇਹ ਤਾਂ ਗੱਲ ਠੀਕ ਆ, ਹਾਂ ਲਾਇਆ ਸੀ ਉਹਦੇ।
ਐ ਕਰ ਓਏ, ਉਹ ਆ ਕਿੱਧਰ ਗਿਆ ਓਏ?
ਹੈਂ ਚੱਕ ਬੂਟਾ ਜਿਹਾ
ਹਾਂ
ਮੈਨੂੰ ਲੱਗਦਾ ਪੱਟ ਗਿਆ ਯਾਰ,
ਪੱਟਿਆ ਉਹਨੇ ਭੈਣ ਦੇ ਖਸਮ ਨੇ ਵੀ ਇੱਥੇ ਪੜਦਾ ਬਣਾਉਂਦੇ ਆ ਕੇ ਇਹ ਵੱਡਾ ਪੱਟ ਗਿਆ, ਬਹਿ ਗਿਆ ਬੇੜਾ।
ਦੂਜਾ ਵੱਡਾ ਪੱਟ ਗਿਆ ਹਨਾ। ਆ ਜਾ ਯਾਰ,
ਬਾਹਰ ਕੱਢ ਲਾ ਮੰਜਾ ਭੈਣ ਦਾ ਲੰਨਾ, ਕੁੱਪ ਜਾ ਡਿੱਗੂ ਸਿਰ ਤੇ।
ਹੈਂ ਬਾਹਰ ਕੱਢ ਲੈ, ਆ ਜਾ।
ਆ ਜਾ ਬਾਹਰ ਲਿਆ,
ਭੈਣ ਦੇ ਲੰਨ ਭਾਰੀ ਬਾਹਰ ਆ ਯਾਰ।
ਹੌਲੇ ਨੂੰ ਹੱਥ ਪਾ ਲਾ।
ਆ ਜਾ ਜਾ, ਭੈਣ ਦੇ ਲੰਨ।
ਦੀਦੀ ਬੁੰਡ ਦੇ ਨਾਲ ਲਹੂ ਪੀ ਲਿਆ, ਭੈਣ ਨਾ ਦੇਈ। ਕਿਉਂ ਨਹੀਂ ਖੜਦਾ ਤੂੰ ਭੈਣ ਦਿਆ ਖਸਮਾ ਚੌਰਿਆ?
ਹੈ ਪ੍ਰੀਤਮਾ ਓਏ, ਓ ਪ੍ਰੀਤਮਾ, ਕਰਤੂਤਾਂ ਤੇਰੀਆਂ ਵੀ ਮਾੜੀਆਂ।
ਹਾਂ ਕਿਉਂ ਮੇਰੀਆਂ ਕਾਹਦੇ ਨਾਲ ਮਾਰੀਆਂ?
ਭੈਣ ਦੇ ਲੰਨਾ ਕੋਈ ਕੰਮ ਕਰ ਲਿਆ ਕਰ ਚੱਜ ਦਾ।
ਭੈਣ ਦੀ ਬੁੰਡ ਦੇ ਨਾਲ ਬੁੰਡ ਚੁੰਗਲਾਂ ਉਹਦੇ ਤੂੰ ਦੇਈ ਗਿਆ ਟੇਢੀ ਪਈ ਦੇ ਨਾਲ।
ਆ ਜਾ
ਮੰਜਾ ਤੇਰਾ ਸੀ ਕਿ ਮੇਰਾ?
ਆ ਜਾ ਆ ਜਾ, ਬਹਿ ਜਾ ਯਾਰ।
ਅੱਜ ਕੋਲੇ ਪਾਏ ਸੀ ਵੀ ਪੱਦ ਪੁੱਦੀ ਸੁੰਘ ਲਾਂਗੇ, ਅੱਜ ਭੈਣ ਦੇ ਲੰਨਾ ਤੂੰ ਨਹੀਂ ਖੜਿਆ,
ਬਈ ਮੇਰਾ ਤਾਂ ਨਾ ਧਰਮ ਧਰਮੀ ਗੱਲ ਆ ਯਾਰ, ਮਾਨ ਨਹੀਂ ਕਰਦਾ ਘਰੇ ਜਮਾ, ਇੱਕ ਭਰੇ ਦਾ ਨਹੀਂ ਕਰਦਾ।
ਖੜਦਾ ਨਹੀਂ ਯਾਰ ਤੂੰ ਵੀ।
ਭੈਣ ਦਾ ਲੰਨ ਮੈਨੂੰ ਜਰੇ ਨਾ ਉਹ ਹੈ ਜਾ ਉਹਦਾ ਯਾਰ, ਭੈਣ ਚੋਦਾ ਨੇ ਘਰੋਂ ਕੱਢ ਦਿੱਤਾ ਬਈ।
ਕੋਈ ਨਾ ਮੈਂ ਵੀ ਨਾਲ ਹੀ ਆ ਬਈ ਤੇਰੇ।
ਨਾ ਨਾ ਤੱਕ ਟੱਟੇ ਫੜੇਗਾ ਦੋਨਾਂ ਨੂੰ ਘਰੋਂ ਕੱਢ, ਰੋਟੀ ਦਾ ਔਖਾ ਹੋ ਗਿਆ ਭੈਣ ਚੋਦੇ ਦਾ।
ਭੈਣ ਦੀ ਬੁੱਧੀ ਅੱਗੇ ਕਿਹੜਾ ਤਿੰਨ ਖੂੰਜੇ ਆਉਂਦੇ ਸੀ, ਇਹ ਬੁੰਡ ਅੱਗੇ ਬੋਲਦੀ ਫਿਰਦੀ ਸੀ, ਹੁਣ ਬੋਲਦੀ ਫਿਰੂ।
ਐ ਕਰ ਪ੍ਰੀਤਮਾ ਓਏ, ਭੈਣ ਦੀ ਲੰਨ ਲਵੇ ਆਪਣੀ ਬੇਇੱਜ਼ਤੀ ਨਹੀਂ ਹੋਣੀ, ਆਪਾਂ ਰੋਟੀ ਨੂੰ ਇੱਕ ਜਨਾਨੀ ਰੱਖ ਲਈ, ਮੰਨ ਜਾ ਗੱਲ।
ਹਾਂ ਆਏ ਹਾਏ ਬਚਾ ਦੇ ਫਿਰ ਤਾਂ ਕੰਜਰ ਜਿਹਾ, ਮੈਂ ਨਾਲ ਭਾਂਡੇ ਮਜਾ ਦਿਆ ਕਰੂੰ।
ਹੈਂ ਪਰ ਨਾ ਭੈਣ ਚੋਦਾ ਫੇਰ ਨਹੀਂ ਰਹਿਣੀ, ਇੱਕ ਪਰਸੈਂਟ ਵੀ ਨਹੀਂ ਰਹਿਣੀ।
ਕਿਉਂ ਕਿਉਂ ਨਹੀਂ ਰਹਿਣੀ?
ਜੇ ਤੇਰੀ ਕਰਤੂਤਾਂ ਮਾੜੀਆਂ
ਮੇਰੀਆਂ ਕਾਹਦੇ ਨਾਲ ਮਾੜੀਆਂ ਭਲਾ?
ਫਰਕ ਭੋਰੀ ਜਾਏਗਾ ਤਾਂ ਉਹ ਭੱਜੂ ਅਗਲੀ।
ਊਂ ਰਹਿੰਦੀ ਵੀ ਨੀ ਭਣੋ ਕੋਈ, ਮਾੜਾ ਮੋਟਾ ਤੱਤਾ ਠੰਡਾ ਅੰਦਰ ਕਰਾਂਗੇ ਫੇਰ ਹੀ ਖੜੂਗੀ। ਜੇ
ਜਨਾਨੀ ਨਹੀਂ ਰਹਿੰਦੀ ਆਪਣੇ ਨਾ।
ਨਹੀਂ ਰਹਿੰਦੀ ਫਿਰ ਐਂ ਕਰ ਓਏ, ਆ ਟੈਂਪੂ ਜੇ ਵੀ ਜਨਾਨੀਆਂ ਵਰਗੀ ਆ ਨਾ, ਇਹ ਚਲਾ ਲਿਆ ਕਰਾਂਗੇ ਨਾ ਰੋਟੀਆਂ ਲਾ ਦਿਆ ਕਰਨਗੇ।
ਨਾਲੇ ਆਪਣਾ ਬਾਜਾ ਵੱਜੀ ਜੂ ਕਿ ਨਹੀਂ?
ਆਪਣਾ ਤਾਂ ਵੱਜਣੀ ਵੱਜਣਾ।
ਲੈ ਰੱਖ ਲੈਂਦੇ ਇੱਕ, ਲਿਆਈਏ ਫਿਰ।
ਲਿਆ ਚੰਗਾ ਜਿਹਾ ਲੱਭ ਕੇ।
ਤੇਰਾ ਹੈ ਜਾਣੂ ਕੋਈ?
ਮੈਂ ਤਾਂ ਦੋ ਦਿਨ ਦੀ ਲੈਤੀ ਆ, ਉਹਨਾਂ ਕਹਿੰਦੇ ਜਰਾ ਅੰਦਰ ਹੀ ਵਾਲਾ ਤੁਰੀ ਜਾਂਦਾ, ਉਹ ਖੜਦੇ ਜੇ ਨੀ, ਯਕੀਨ ਜਾਂ ਨੀ ਕਰਦੇ ਮੇਰੇ ਤੇ, ਚਰੀਆਂ ਚ ਦਵੱਲੀ ਫਿਰਦੇ ਰਾਤ।
ਨਾ ਨਸ਼ਾ ਬਾਹਲਾ ਕਰਦੇ ਆਪਾਂ ਭੈਣ ਦਾ ਜਰਾ, ਚਾਰ ਚਾਰ ਘੰਟੇ ਹੁੰਦਾ ਨਹੀਂ, ਅਗਲੇ ਦੀ ਬੰਦ ਦਾ ਆਲਾ ਬਣ ਜਾਂਦਾ।
ਨਸ਼ਾ ਕਿੱਥੋਂ ਵਾਲਾ ਕਰਦੇ ਆ ਅਸੀਂ? ਦਸ ਕੁ ਖਾਨੇ ਆ ਉਹ ਕਰੇਚਰ ਦੇ, ਹੋਰ ਕਿੰਨੇ ਕਰਦੇ ਆ?
ਪੰਜ ਥੋੜੇ ਜਿਹੇ ਦਸ ਅੰਦਰ ਪਾੜ ਦੇਣਗੇ ਮਾੜੇ ਬੰਦੇ ਦਾ।
ਨਹੀਂ ਪਾੜਦੇ, ਐ ਕੀ ਡਰ ਆ?
ਨਾ ਨਸ਼ਾ ਛੱਡ ਕੇ ਪਹਿਲਾਂ ਆਪਾਂ ਸੁਧਰ ਗਏ, ਫੇਰ ਆਪਣਾ ਮੰਨ ਲੈ, ਨਾਲੇ ਤਾਂ ਘਰੇ ਬਣਨੇ ਲੱਗ ਜੂ ਗੱਲ।
ਫਿਰ ਭੈਣ ਦਾ ਲੰਨਾ ਉੱਤੇ ਤਾਂ ਸਾਰੀ ਹੋ ਜਾ ਕਰੂ, ਫੇਰ ਨੀ ਖੜਨਾ।
ਘਰੇ ਨਾਲ ਘਰੇ ਪਾਵਰ ਰਹੂਗੀ ਭੈਣ ਚੋਦ ਦੀ।
ਘਰੇ ਤਾਂ ਬਣਾਤੀ ਜਿਹੜੀ ਬਣਾਉਣੀ ਆ, ਭੈਣ ਦਾ ਲੰਨਾ ਮੈਂ ਤਾਂ ਵੜਨ ਜੋਗਾ ਨੀ ਛੱਡਿਆ, ਕੱਪੜੇ ਪੜਵਾਤੇ ਮੇਰੇ।
ਹਾਂ ਪ੍ਰੀਤਮਾ।
ਹਾਂ।
ਆ ਮੁੱਢ ਜਾ ਕਿਵੇਂ ਰੜਾ ਜਾ ਪਿਆ ਕਿ ਟਾਲੀ ਵੇਚਤੀ ਵੱਢ ਕੇ।
ਉਦੋਂ ਵੇਚੀ ਨੀ ਜਦੋਂ ਉਦਣ ਪਲਾਟ ਜੇ ਚ ਕੰਧ ਕੱਢੀ ਆ ਭਲਾ, ਜਦੋਂ ਤੂੰ ਕਹਿੰਦਾ ਸੀ ਇੱਥੇ ਆਪਣਾ ਨੌਰਾ ਬਣਾ ਲਾਂਗੇ ਤੇ ਪਸ਼ੂ ਰੱਖਾਂਗੇ।
ਹਾਂ। ਆ ਗੱਲ ਠੀਕ ਹੈ ਤੇਰੀ।
ਹਾਂ, ਉਦੋਂ ਨੀ ਵੇਚੀ ਆਪਾਂ।
ਭੈਣ ਚੋਦ ਦਾ ਕੱਲਾ ਰੁਪਈਏ ਰੱਖ ਗਿਆ।
ਤੂੰ ਬੁੰਡ ਚ ਗੁੱਟੀ ਜਾ ਕੇ ਐਂ ਦੇਤੀ ਵੀ ਬਚ ਨੂੰ ਮੈਨੂੰ ਲੇਵੇ ਲਾ ਲੂ।
ਹੈਂ?
ਤੇਰੇ ਦਿਲ 'ਚ ਇਹ ਬੇਈਮਾਨਾ ਭੈਣ ਦਾ ਲੰਨਾ ਵੀ ਪ੍ਰੀਤਮ ਨਾ ਲੈ ਜੀ।
ਨਿਗਾਹ ਇੱਕ ਗੱਲ ਸੁਣ,
ਨਾ ਤੂੰ ਲੈਣਾ ਨਾ ਨਾ ਦਿੰਨਾ, ਮੇਰੇ ਲੇਵੇ ਲੱਗਦੀ ਆ ਤੇਰੇ ਵੜ ਜਾਂਦਾ।
ਮੇਰੀ ਗੱਲ ਸੁਣ ਲੈ, ਭੈਣ ਚੋਦ ਦਾ ਪੁੱਠੀਆਂ ਗੱਲਾਂ ਨਾ ਕਰਿਆ ਕਰ।
ਕਿਉਂ?
ਅਕਸਰ ਨੂੰ ਭਾਬੀ ਲੱਗਦੀ ਹੈ।
ਭਾਬੀ ਲੱਗਦੀ ਆਪਾਂ ਨੂੰ ਗਿਆ ਬਾਣ ਵੀ ਸਮਾਈ ਜਾਨਾ, ਕੱਲੀ ਭਾਬੀ ਤੇ ਕੀ ਕੱਪੜਾ ਮਰੀ ਜਾਵਾਂ।
ਬਾਂਹ ਤਾਂ ਸਮਝਾਈ ਜਾਣਾ, ਅਗਲਾ ਫਿਰ ਘਾਟਾ ਨਹੀਂ ਪਟਣਾ ਪਾਈਦਾ ਹੈ।
ਘਰ ਫਿਰ ਘਰ ਕਾਹਦਾ ਪੱਟਦੇ ਆ, ਘਰੇ ਡਲੇ ਸਿੱਟੀ ਆ ਨਾਗ ਤੋੜ ਤੋੜ।
ਕਮਲੀ ਗੱਲ ਕਿਉਂ ਕਰਦਾ ਯਾਰ ਫਿਰ ਤੂੰ? ਤੇ ਪੀਤੀ ਫਿਰਦਾ ਅੱਜ ਘੁੱਟ ਕੋਈ
ਮਾੜਾ ਜਿਹਾ ਲਾਇਆ ਸੀ ਯਾਰ।
ਤਾਈਂ ਆ ਡੋਲੇ ਡੱਪੇ ਦਿਖਾਈ ਜਾਂਦਾ।
ਨਾ ਇੰਨਾ ਕੁ ਤਾਂ ਕਾਹਨੂੰ ਯਾਰ।
ਮੈਨੂੰ ਤਾਂ ਉੱਥੇ ਪਤਾ ਲੱਗ ਗਿਆ ਸੀ ਜਦੋਂ ਘਰੋਂ ਤੁਰੇ। ਲੜਾਈ ਤੂੰ ਵਿੱਢੀ ਆ, ਮੈਂ ਤੈਨੂੰ ਕਹਿਤੀ ਗੱਲ।
ਯਾਰ ਆ ਮੇਰੀ ਲੱਤ ਜੀ ਸੁੱਜ ਗਈ, ਉਹਦੇ ਸੱਟ ਵੱਜੀ ਯਾਰ ਭੈਣ ਦੇ ਲੰਨ ਦੀ, ਹੁਣ ਦਰਦ ਬੜਾ ਕਰਦੀ।
ਕੀ ਵੱਜਾ ਓਏ? ਕਿ ਦਗਾਸਾ ਮਰਿਆ?
ਗੜਾਸਾ ਕਾਹਨੂੰ, ਉਹਨਾਂ ਦੀ ਬਾਹਮਣ ਕੀ ਨਹੀਂ ਸੀ।
ਅੱਛਾ।
ਉਹਨੇ ਮਾਰ ਯਾਰ ਪੁੱਛ ਪੁੱਛ ਲਈ ਘਰੇ ਦੱਸਦਾ, ਉਹਨਾਂ ਦੇ ਮੁੰਡੇ ਨੇ ਸੋਟੀਆਂ ਆਈਆਂ ਮਾਰ ਕੇ ਵੀਰੇ।
ਪੰਜ ਦਾ ਮੇਰੇ ਢਿੱਡ ਜਿੱਡੀ ਮੋਟੀ ਹੋ ਰਹੀ ਆ, ਕੋਈ ਇਲਾਜ ਕਰਾ ਲੈ।
ਕੀ ਇਲਾਜ ਕਰਾਵਾਂ ਯਾਰ, ਊਂ ਤਾਂ ਨੀ ਸੋਜਾ ਸੂਜਾ ਹੋ ਲੈ ਜੂ ਆਪੇ ਹਨਾ।
ਸਿੰਗੀ ਲਵਾ ਲੈ ਸਿੰਗੀ।
ਸਿੰਗੀ ਕੀ ਹੁੰਦੀ ਆ?
ਜਾਂ ਆ ਖਿੱਚ ਜੂ ਆਪਣਾ ਸੋ ਸੋਜ ਖਿੱਚ ਜੂ।
ਖਿੱਚ ਜੂ ਲੌੜਾ ਲਵਾੜਾ ਸਿੰਗੀ।
ਮੰਨ ਜਾ ਗੱਲ ਮੇਰੀ।
ਕਿਉਂ ਭੈਣ ਦਾ ਲੰਨਾ ਝੇਡਾ।
ਤੜਕੇ ਚੱਲ ਗਏ ਆਪਾਂ, ਕੰਨ ਪੂਰੇ ਕਰਦਾ ਕੰਮ ਇਹ
ਚੱਲਾਂਗੇ। ਹਾਂ, ਟੱਠਾ ਟੁੱਠਾ ਟਿਕ ਗਿਆ ਕਿ ਫਿਰਦਾ ਉਹ ਪਿੰਡ 'ਚ, ਉਹ ਜਿਹੜਾ ਮਾਰ ਖੜਿਆ ਜਾ ਰਿਹਾ ਸੀ।
ਹੈ। ਨਿਗਾਹ ਰੱਖੀ ਮਾੜੀ ਜੀ, ਨਿਗਾਹ ਰੱਖੀ, ਜਾਗ ਰੱਖੀ, ਕਿਤੇ ਅੱਖ ਲੱਗ ਜੇ ਬੰਦ ਤੇ ਸੰਗ ਦੇ ਦੂ।
ਮੈਂ ਐਂ ਕਰਦਾ
ਮੈਂ ਤੈਨੂੰ ਕਹਿਤੀ ਗੱਲ।
ਨਾ, ਮੈਂ ਐਂ ਕਰਦਾ, ਮੈਂ ਕੋਠੇ ਤੇ ਮੰਜਾ ਡਾਹ ਲੈਣਾ, ਤੂੰ ਥੱਲੇ ਪੈ ਜਾ।
ਨਾ ਨਾ, ਕੋਠੇ ਤੇ ਕਿੱਥੇ ਜਾ ਰਿਹਾ, ਉੱਤੇ ਹਨੇਰੀ ਆ ਗਈ, ਉੱਡ ਜਾਏਗਾ ਯਾਰ।
ਕਿਉਂ ਉੱਡਣ ਲੱਗਿਆ ਤੇਰੀ ਬੁੱਕਲ 'ਚ ਹੀ ਡਿੱਗੂ ਥੱਲੇ, ਦੂਰ ਤਾਂ ਨਹੀਂ ਜਾਂਦਾ।
ਨਾ, ਮੇਰਾ ਤੂੰ ਨਹੀਂ ਬੱਚੀ ਦਾ ਵਜਨ ਵਾਲਾ ਭਰਾਵਾ ਹੈ ਨਹੀਂ ਮੇਰਾ ਜੀ।
ਕੁਛ ਨਹੀਂ ਹੁੰਦਾ ਭੈਣ ਦਾ ਲੰਨਾ ਬਾਚਨੋਂ ਚਾਹੇ ਸਾਰੀ ਰਾਤ ਪਈ ਰਵੇ, ਉਹਦਾ ਤਾਂ ਨਹੀਂ ਵਜਨ ਲੱਗਦਾ ਤੈਨੂੰ।
ਨਾ ਹਨੇਰੀ ਦਾ ਬੁੱਲਾ ਆ ਗਿਆ, ਕੀ ਪਤਾ ਲੱਗਦਾ ਕਿਹੜੇ ਪਿੰਡ ਜਾ ਕੇ ਡਿੱਗੇਗਾ।
ਲੌੜਾ ਡਿੱਗੂ ਐ ਨੇਰੀਆਂ ਚੱਕਣ ਲੱਗ ਗਈਆਂ ਤਾਂ ਭੈਣ ਦਾ ਲੰਨਾ ਪਿੰਡ ਚੋਂ ਗਿਣਤੀ ਘੱਟ ਜੇ ਬੰਦਿਆਂ ਦੀ।
ਹੁਣ ਵਜਨ ਹੈ ਨਹੀਂ ਤੇਰੇ ਚ, ਅੰਦਰੋਂ ਖੋਖਾ ਹੋ ਗਿਆ।
ਐਵੇਂ ਖੋਖਾਂ ਇੱਕ ਕੁਆਂਟਲ ਤੋਂ ਉੱਤੇ ਆ।
ਹਾਂ, ਤੇ ਕੰਜਰ ਤੇ ਤੇਰੇ ਨਾਲੋਂ ਤਾਂ ਮਾੜਾ ਤਾਂ ਨਹੀਂ ਸੀ ਦੂਜਾ ਆਪਣੇ ਵਾਲਾ ਵੱਡਾ, ਤੈਨੂੰ ਚੱਕ ਕੇ ਮਾਰਿਆ ਅਗਲੇ ਨੇ ਕੌਲੇ ਨਾਲ।
ਹਾਂ, ਕੌਲੇ ਨਹੀਂ ਮਾਰਿਆ ਪਰ
ਉਹ ਤੂੰ ਵੱਡਾ ਬੈਲੀ ਬੰਦਾ ਹੈ,
ਆਏ ਫਿਰ ਨਾ ਉਹ ਮੈਂ ਕਿਹਾ ਦਬਣਾ ਜਿਹਾ ਪੈ ਗਿਆ ਥੋੜਾ ਜਿਹਾ।
ਦਬਨਾ ਲੌੜੇ ਦਾ ਪੈ ਗਿਆ, ਅਗਲੇ ਨੇ ਬੰਦ ਕੁੱਟਤੀ।
ਆਏ ਕੁੱਟੀ ਨੂੰ ਇਹ ਕੀ ਆ, ਤਾਂ ਆਮ ਜੀਆਂ ਗੱਲਾਂ ਪੈਂਦੀਆਂ ਹੀ ਰਹਿੰਦੀਆਂ ਆਸ਼ਕਾਂ ਉਸ਼ਕਾਂ ਦੇ।
ਹਾਂ, ਪੰਜ ਕਾਹਦੀਆਂ ਪੰਜੀਆਂ ਅਸ਼ਕ ਕਰਦਾ ਤੂੰ ਲੌੜੇ ਦਾ, ਜਦੋਂ ਤੇਰੀ ਘਰੇ ਨਹੀਂ ਸੁਣਦਾ ਕੋਈ, ਲੈਣਾ ਨਹੀਂ ਦੇਣਾ ਨਹੀਂ।
ਕਿ ਘਰੇ ਨੀ ਸੁਣਦਾ ਫੇਰ ਹੀ ਬਾਹਰ ਨੂੰ ਭੱਜਦੇ, ਜੇ ਘਰੇ ਸੁਣੇ ਫੇਰ ਕੀ ਲੋੜ ਆ ਬਾਹਰ ਜਾਣ।
ਤੇ ਤੇਰੇ ਕਰਕੇ ਮੈਨੂੰ ਘਰੋਂ ਕੱਢਤਾ, ਤੈਨੂੰ ਕਹਿਤੀ ਗੱਲ ਮੈਂ।
ਤੇਰੀ ਭੈਣ ਭੈਣ ਦਾ ਫੁੱਦਾ ਮੋਹ ਸੀ।
ਮੇਰੇ ਨਾਲ ਬੜਾ ਮੋਸੀ ਬਾਈ ਦਾ। ਹਾਂ, ਮੈਨੂੰ ਚੰਦ ਕਦੇ ਮਾੜਾ ਨਹੀਂ ਬੋਲਿਆ।
ਭੈਣ ਦੀ ਫੁੱਦੀ ਦੇ ਨੂੰ ਬੇਈਮਾਨਾ ਬਾਣਾ ਦਾ ਮੇਰੇ ਨਾਲ ਫਿਰ।
ਹਾਂ, ਤੇਰੇ ਪੱਲੇ ਕੱਲਾ ਗਾਲਾਂ ਨੇ, ਹੋ ਲੌੜਾ ਨਹੀਂ ਪੱਲੇ ਤੇਰੇ, ਕੱਚੀ ਗੱਲ ਮੈਂ।
ਅੱਛਾ ਜੀ, ਤੂੰ ਸਿਆਣਾ ਆ ਗਿਆ ਕੱਲਾ
ਹਾਂ, ਡੱਕਾ ਨਹੀਂ ਤੇਰੇ ਪੱਲੇ ਹੈਗਾ ਨਾ। ਮੈਂ ਤਾਂ ਜਰਾ ਕਬੀਲਦਾਰੀ ਸੰਭਾਲੀ ਜਾਨਾ ਜਿਹੜਾ ਸਾਰਾ ਹੀ ਆ ਮੈਂ ਤਾਂ।
ਫਿਰ
ਤਾਂ ਹੁਣ ਤੇਰੇ ਨਾਲ ਮੈਂ ਆ ਗਿਆ ਤਾਂ ਕਰਕੇ ਤੇਰੇ ਕਰਕੇ ਕਲੇਸ਼ ਪਿਆ।
ਮੇਰੇ ਨਾਲ ਤਾਂ ਆ ਨਾ ਜਾ, ਘਰੇ ਵਗ ਜਾ।
ਜਾਵਾਂ ਕਿ ਮੈਂ ਜਦ- ਜਦੋਂ ਘਰੋਂ ਕਢਾਤਾ, ਤੂੰ ਕਢਾਇਆ ਮੈਨੂੰ ਘਰੋਂ।
ਮੈਂ ਭੋਸੜੀ ਤੇ ਮੈਂ ਕਾਹਦੇ ਨਾਲ ਕਢਾਤਾ?
ਲਾ ਕੇ ਕੋਟੇ ਪੁੱਠਾ ਬੋਲਦਾ, ਲਲਕਾਰੇ ਮਾਰਦਾ, ਕੋਈ ਗੱਲ ਹੈ ਤੈਨੂੰ?
ਮੈਂ ਕੋਈ ਪੁੱਠਾ ਨਹੀਂ ਬੋਲਿਆ, ਇੱਕ ਰੋਟੀ ਮੰਗੀ ਸੀ, ਡੇਢ ਖਾ ਲਈ ਸੀ ਮੈਂ।
ਚਾਰ ਚਾਰ ਵਾਰੀ ਰੋਟੀਆਂ ਖਾਣਾ ਕਿੱਥੋਂ ਪੂਰੀਆਂ ਕਰੇ ਅਗਲਾ?
ਚਾਰ ਵਾਰ ਕਿਹੜੇ ਵੇਲੇ ਖਾ ਲਈ? ਚਾਰ ਵੇਲੇ ਪਰੌਣੇ ਕਿਹੜੇ ਵੇਲੇ ਅੰਬ ਦਾ ਚਾਰ ਧਰ ਕੇ ਦਿੱਤਾ ਮੈਨੂੰ?
ਪੰਜ ਚੋਦਾ ਟੱਠੇ ਜਿੰਨੀਆਂ ਰੋਟੀਆਂ ਖਾ ਜਾਣਾ ਹੈ।
ਲੌੜਾ ਖਾ ਜਾਣਾ ਟੱਠੇ ਜਨੀ।
ਕੋਈ ਬੰਦਾ ਪੰਜ ਚਾਰ ਖਾ ਲੇ, ਪੰਜ ਚੋਦਾ ਇੱਕੀ ਰੋਟੀਆਂ ਖਾਣਾ ਤੂੰ।
ਤੇ ਫਿਰ
ਗਿਣਤੀ ਮਾਰੀ ਆ ਮੈਂ, ਰੋਜ਼ ਦੀ ਖੰਡ ਖਾ ਜਾਣਾ ਤੂੰ ਅੱਧਾ ਕਿਲੋ।
ਉਹ ਤਾਂ ਹੁਣ ਮਿੱਠੇ ਨਾਲ ਨਸ਼ਾ ਜਿਹਾ ਵਧੀਆ ਹੋਇਆ ਰਹਿੰਦਾ, ਮੈਂ ਕੀ ਕਰਾਂ?
ਹਾਂ, ਹੋ ਜਾਂਦਾ ਨਸ਼ਾ ਲੌੜਾ ਹੋ ਜਾਂਦਾ।
ਨਹੀਂ ਸਾਡੇ ਚਸਕਦੇ ਆ ਜਿਹੜਾ ਕੁੱਟਿਆ ਹੋਇਆ ਮੈਨੂੰ।
ਪੰਦਰਾਂ ਦਿਨਾਂ ਚ ਤੂੰ ਖੰਡ ਦਾ ਗੱਟਾ ਲਵੇ ਲਾਤਾ, ਮੈਂ ਤੈਨੂੰ ਕਹਤੀ ਗੱਲ ਚਾਹ ਬਣਾ ਬਣਾ ਕੇ।
ਭੈਣ ਦਾ ਫੁੱਦਾ ਲਾਤਾ, ਭੈਣ ਦਾ ਲੰਨਾ ਠੂਠੀ ਮੂੰਹੇ ਜਾ ਆਪ ਛੱਡਦਾ ਕੌਲਾ ਮੂੰਹ ਨੂੰ।
ਨ- ਨਾਲੇ ਮੈਂ ਤਾਂ ਦੋ ਵਾਰੀ ਪੀਣਾ, ਹਾਂ, ਤੇਰੇ ਵਾਂਗੂ ਨਹੀਂ ਹੈ।
ਦੋ ਵਾਰੀ ਜੀ ਡੋਲੂ ਪੀ ਜਾਣਾ, ਫਿਰ ਭੈਣ ਦੀ ਫੁੱਦੀ ਮਗਰ ਕੀ ਰਹਿ ਗਿਆ?
ਐਵੇਂ ਤੇਜ਼ਾਬ ਦਾ ਘਰ ਬਣਾ ਰੱਖਿਆ ਤੂੰ ਚਾਹ ਪਾ ਪਾ ਕੇ ਸਾਰਾ ਦਿਨ।
ਲੌੜਾ ਬਣਾ ਰੱਖਿਆ ਨਾ ਫਿਰ ਭੈਣ ਜਾਉਣ ਨੂੰ ਪੀਣਾ।
ਤੀਜੇ ਦਿਨ ਗੱਟਾ ਲਿਆਉਣਾ, ਚੰਦ ਵੀ ਥੱਕਿਆ ਭਾਈ ਗਾਲਾਂ ਕੱਢਦਾ ਜਿਹੜੇ ਹਿਸਾਬ ਨਾਲ।
ਲੌੜਾ ਲਿਆਉ ਗੱਟਾ ਭੈਣ ਦੇ ਲੰਨੋ ਦੋਨੇ ਭਾਈ ਮੇਰੇ ਤੇ ਆ ਕੇ ਚੜ ਜਾ ਕਰੋ, ਮੇਰੇ ਤੇ ਆ ਕੇ ਚੜ ਜਾ ਕਰੋ।
ਤੇਰੇ ਕੋ ਤੂੰ ਮਾਰੇ ਕਿੱਧਰ ਚੜਿਆ ਮੈਂ ਦੱਸ?
ਹਾਂ, ਉਹੀ ਬੁੰਡ ਮਾਰ ਲਓ ਮੇਰੀ।
ਬੰਦ ਦਿੰਦਾ ਹੀ ਨਹੀਂ ਤੂੰ, ਇੱਕ ਪਾਸਾ ਹੋ ਜੇ।
ਤੇ ਤੂੰ ਦੇ ਬੁੰਡ ਚ ਵੜਿਆ ਬੈਠਾ, ਹਨੇਰਾ ਬਹੁਤ ਹੋ ਗਿਆ, ਮੈਨੂੰ ਤਾਂ ਡਰ ਜਾ ਲੱਗੀ ਜਾਂਦਾ।
ਡਰ ਤਾਂ ਮੈਨੂੰ ਵੀ ਲੱਗਦਾ ਜਰ, ਕੱਲੇ ਬੰਦੇ ਦੋ ਜਣਿਆਂ ਦਾ ਕੀ ਬੰਦਾ ਇੱਥੇ ਟੱਠਾ ਆ ਗਿਆ ਆਪਣੇ ਕੋਲ।
ਤੂੰ ਐਂ ਕਰ, ਐਂ ਕਰ, ਮੇਰਾ ਫੜ ਕੇ ਪੈ ਜਾ ਤੇ ਜੇ ਆਈ ਕੋਈ ਚੀਜ਼।
ਹੂੰ, ਕੀ ਕਰਾਂ? ਓਏ ਐ ਕਰ ਪ੍ਰੀਤਮਾ, ਓਏ ਪੰਜ ਲੈਣਾ ਟੰਬਾ ਰੱਖਾਂ ਕੋਲੇ,
ਹਾਂ ਪਿਆ ਓਏ,
ਟੰਬਾ ਰੱਖਾਂ ਕੋਲੇ।
ਮੈਂ ਟੱਠਾ ਰੰਬ ਪਿਆ ਓਏ, ਟੱਠਾ ਰੰਬ ਪਿਆ
ਹਾਂ, ਪੰਜ ਨਾਲ ਵੱਡਾ ਹੀ ਬਾਲਾ ਡਰ ਚੱਕਰ ਨਹੀਂ ਜਾਣਾ।
ਬਾਈ, ਟੱਠਾ ਰੰਬ ਪਿਆ।
ਓਏ ਛੋਟਾ ਰੱਖੀ ਕੋਲੇ ਮਾਰਾ ਜਾ।
ਆ ਰੱਖ ਤੂੰ, ਮੈਂ ਆ ਗਿਆ।
ਆ ਟੰਬਾ ਚੱਕ ਪਰਲੇ ਪਾਸੇ ਪਿਆ।
ਭੈਣ ਦੀ ਫੁੱਦੀ ਦੇ ਨਾਲ ਰਖਾਤਾ ਜਿਹੜਾ ਰਖਾਉਣਾ ਸੀ ਚੰਬਾ, ਉਹ ਤਾਂ ਆ ਗਿਆ ਭਣੋਈਆ।
ਐ ਕਰ ਬਈ, ਨਹੀਂ ਆਇਆ, ਨਹੀਂ ਹਜੇ ਨਹੀਂ ਆਇਆ, ਡਰਦਾ ਕਿਉਂ ਐ?
ਉਹ ਰੰਬੀ ਜਾਂਦਾ,
ਉਹ ਮੰਦਰ ਥੱਲੇ ਕਬੜੀ ਜਾਨਾ ਜਰ, ਪੈਂ ਦੇਣਾ ਨਾ ਜਾ ਕੱਲੇ ਨਾ ਕਿਉਂ ਐ ਕਰੀ ਜਾਨਾ ਯਾਰ?
ਉਹ ਰੰਬੀ ਜਾਂਦਾ, ਉਹ ਰੰਬੀ ਜਾਂਦਾ, ਮੈਨੂੰ ਤਾਂ ਛੱਡ ਦੇ ਯਾਰ,
ਓ ਆਜਾ ਬਾਹਰ ਜਾ, ਮੰਦਰ ਤੇ ਪੈ ਚੱਲ ਯਾਰ।
ਨਾਰ ਯਾਰ।
ਕੰਬਲੀ ਗੱਲ ਕਿਉਂ ਕਰਦਾ ਪ੍ਰੀਤਮਾ?
ਉਹ ਰੰਬੀ ਜਾਂਦਾ ਭਣੋਈਆ, ਬੁੰਡ ਵਿੱਚ ਸਿੰਘ ਲਗਾ ਦੂ।
ਬਾਹਰ ਨਿਕਲ ਜਰ, ਬਾਹਰ ਨਿਕਲ। ਟੱਠਾ ਹੈ ਇਹ ਛੋਟਾ ਆਪਣੇ ਕੋਲ ਹੈਗਾ ਨਾ।
ਰੰਬੀ, ਮੈਂ ਤਾਂ ਕੋਠੇ ਤੇ ਚੜਦਾ।
ਆ ਡਾਂਗ ਰੱਖੀ ਆਪਾਂ ਦੇਖਾਉਂਦਾ ਨਹੀਂ ਆਪਾਂ ਕਿਹੜੇ ਕਿਹੜਾ ਖੜਾ ਐ ਖੜਕਾ ਕੀ ਆਉਂਦਾ ਨਹੀਂ।
ਲੌੜਾ ਰੰਬੀ ਜਾਂਦਾ ਭੈਣ ਦੀ ਫੁੱਦੀ ਦੇ ਨਾਲ, ਕਦੇ ਡਾਂਗਾ ਨਾ ਟੱਠੇ ਰੁਕੇ ਆ ਨਾ, ਤੂੰ ਰੋਕ ਲਾ।
ਅੱਜ ਅੱਜ ਸਿੰਘ ਤੋੜ ਦੂ ਮੈਂ ਮਾਰ ਕੇ ਟਾਂਗ। ਇੱਧਰ ਕਿੱਧਰ ਜਾਣਾ ਜਰ?
ਚੜੀ ਦਾ ਨੀ ਭਣੋਈਆ, ਸਾਰਾ ਲਵਾ ਦੇ, ਉਹ ਮਰਵਾ ਦੇਗਾ ਤੇਰੀ ਕੁੜੀ ਦੇ।
ਓਏ ਆ ਜਾ ਥੱਲੇ ਗਿਆ, ਕਿੱਧਰ ਜਾਈ ਜਾਣਾ ਜਰ? ਉਹ ਟਲ ਗਿਆ ਤਾਂ ਪਰੇ ਟਲ ਗਿਆ। ਆ ਜਾ, ਬੰਦ ਬਾਜ ਬੰਦ ਕਰ ਗਿਆ, ਪਰੇ ਭੱਗ ਗਿਆ।
ਬਾਬੋ ਗਿਆ ਨਾ ਨੰਬਰੋਂ ਤਾਂ ਹਟ ਗਿਆ।
ਹੈਂ, ਬੰਦੇ ਦੀ ਮੁਸ਼ਕ ਹੁੰਦੀ ਐ ਇਹਨਾਂ ਨੂੰ।
ਬੋਲ ਨਾ, ਰੌਲਾ ਨਾ ਪਾ। ਰੌਲਾ ਨਾ ਪਾ, ਤੈਨੂੰ ਕਹਤੀ ਗੱਲ ਮੈਂ।
ਹੈਂ,
ਪੈ ਚੱਲ ਛੱਪਲ ਜਾ ਮੰਜੇ ਤੇ,
ਮੈਂ ਤਾਂ ਛਾਪਲ ਗਿਆ, ਤੂੰ ਨਿਗਾਹ ਰੱਖ ਲੈ।
ਮੰਜੇ ਦੇ ਉੱਤੇ ਚੜ੍ਹ ਲੈ, ਉੱਤੇ ਹੀ ਚੜਦਾ ਬੰਦੇ ਦਾ।
ਉੱਤੇ ਉੱਤੇ ਕਿਉਂ ਨਹੀਂ ਚੜ?
ਹਾਂ ਪੈ
ਹਾਂ ਤਾਇਆ ਓਏ, ਮੈਂ ਤਾਂ ਕਹਿੰਦਾ ਜਿਹੜੇ ਇਹਨਾਂ ਦੇ ਦੋ ਕੇ ਲੜੇ ਜਾਂ ਠੇਕੇ ਤੇ ਲੈ ਲਾ, ਇੱਥੇ ਐਵੇਂ ਰੋਜ਼ ਗੜਖਾਨਾ ਬਣਾ ਰੱਖਿਆ ਇਹਨਾਂ ਨੇ।
ਓ ਲੈ ਲੈਨੇ ਜੇ ਦੇਣਗੇ ਤਾਂ। ਨਾ ਨਾ ਲੈ ਲਾਂਗੇ ਸ਼ੇਰਾ, ਇਹ ਬੜੀ ਗੱਲ ਆ ਯਾਰ।
ਉਹ ਤਾਇਆ ਕਹੀ ਆ ਪਈ ਆ ਯਾਰ, ਤੂੰ ਮੈਨੂੰ ਹੀ ਉੱਥੇ ਕਦੇ ਹੱਥਾਂ ਨਾਲ ਕਦੇ ਪਾਣੀ ਦਾ ਲੱਗਦਾ ਹੁੰਦਾ।
ਉਥੇ ਮੇਰੀ ਗੱਲ ਸੁਣ, ਉੱਥੇ ਲੌੜਾ ਫੜਨ ਗਿਆ ਸੀ ਯਾਰ, ਕਈ ਇੱਥੇ ਪਈ ਆ ਸਮਾਨ, ਇਹ ਦਾਰੂ ਤੇ ਡੁੱਲਿਆ ਪਿਆ, ਮਰਿਆ ਪਿਆ।
ਹੋਰ ਯਾਰ। ਹਾਂ, ਉਹ ਮੈਂ ਪਰਾਂ ਟੱਪ, ਮੈਂ ਸਮਾਨ ਲੈਣ ਵਗ ਗਿਆ। ਉਹ ਦਾਰੂ ਬਿਨਾਂ ਫਿਰ ਸਰਦਾ ਨਹੀਂ ਯਾਰ।
ਹਾਂ ਜਾ ਜਾ ਨਿਕਲੀ ਪਈ ਐ ਕਹਿ।
ਹੱਥ ਨੇ ਇਹ ਤੈਨੂੰ ਕਿੰਨਾ ਕੁ ਚਿਰ ਹੋ ਗਿਆ ਪੀਤੀ ਨੂੰ ਓਏ?
ਮੈਂ ਤਾਂ ਤੈਨੂੰ ਦੱਸਾਂ, ਤੇਰੀ ਤਾਈ ਨੇ ਛੁਡਾਤੀ ਸੀ, ਮੈਂ ਘੱਟੋ ਘੱਟ ਦਸ ਸਾਲ ਹੋ ਗਏ।
ਕਿਉਂ ਪੀਤੀ ਨਹੀਂ ਹੈ?
ਨਾ ਨਾ
ਮੈਂ ਤਾਂ ਲਾਉਣਾ ਹੁੰਦਾ ਭਰਾਵਾ ਘੁੱਟ ਕਾ।
ਨਾ, ਮੈਂ ਤਾਂ ਤੇਰੇ ਨਾਲ ਅੱਗੇ ਚੌੜ ਪੈ ਗਿਆ ਨਾ, ਮਜ਼ਾਕੀਆ ਪੈ ਗਿਆ, ਮੈਂ ਤਾਂ ਨਹੀਂ ਪੀਤੀ ਸ਼ਰਾਬ, ਮੈਂ ਤੈਨੂੰ ਝੂਠ ਨਹੀਂ ਬੋਲਦਾ।
ਹਾਂ ਆਇਆ ਓਏ, ਮੈਂ ਤਾਂ ਕਹਿੰਦਾ ਐ ਕਰ, ਡਰਦੇ ਵਾਲਾ ਇਹ।
ਹਾਂ ਹਾਂ ਹਾਂ, ਕਿਵੇਂ ਹੋਏ? ਡਰਾਉਣ ਤਾਂ ਆਏ ਆ ਹੋਰ।
ਹਾਂ, ਮਕਾਨ ਤੇ ਇਹ ਆਪਣਾ ਦੂਜਾ,
ਹਾਂ ਨਹੀਂ ਐਂ ਦੱਸ ਵੀ ਡਰਨਗੇ ਕਿਵੇਂ ਇਹ?
ਮੈਂ ਕਹਿੰਦਾ ਮੈਂ ਢੱਠੇ ਵਾਲੀ ਆਵਾਜ਼ ਕੱਢ ਦਿੰਦਾ ਤੇ ਦੇਖੀ ਕਿਵੇਂ ਜਾਂਦੇ ਆ।
ਹਾਂ ਟੱਠੇ ਤੋਂ ਤਾਂ ਕੀ ਡਰਨਗੇ ਯਾਰ।
ਬਾ ਬੜਾ ਡਰਦੇ ਆ, ਮੈਨੂੰ ਪਤਾ ਪ੍ਰੀਤਮ ਦਾ ਬੜਾ ਡਰਦਾ।
ਅੱਛਾ ਦੇਖਿਆ ਤੂੰ?
ਹਾਂ, ਆ ਜਾ ਲਵੇ ਜੇ ਜਾ ਕੇ ਨਾ, ਉਹਦੇ ਮੰਜੇ ਤੇ ਬੈਠੇ ਹੋਣਗੇ ਨਾ।
ਚੱਲ ਫਿਰ। ਹੂੰ ਹੂੰ ਇੱਕ ਭੈਣ ਦੇ ਲੰਨ ਦਾ ਗੋਡਾ ਕੰਮ ਨਹੀਂ ਕਰਦਾ ਯਾਰ।
ਉਹ ਤੇ ਮਾਲਸ ਮੂਲਸ ਕਰ ਇਹਦੀ ਯਾਰ, ਤਾਂ ਦਵਾਈ ਲਿਆ ਚੰਗੀ।
ਐਂ ਕਰ ਫਿਰ, ਤੂੰ ਕਰ ਹੀ ਦੀ।
ਹਾਂ, ਮਾਲਸ ਮਾਲਸ ਤਾਂ ਕਰ ਦੂੰਗਾ ਤੇਰੀ।
ਹਾਂ ਕਰਦੀ ਫਿਰ, ਨਾਲੇ ਕੰਮ ਕੱਢਦੀ ਆਪਣਾ ਕੋਈ।
ਚੱਲ ਠੀਕ ਹੈ ਫਿਰ, ਤੜਕੇ ਕਰਾਂਗੇ।
ਤੜਕੇ ਹੀ ਨੇ ਹੁਣ ਦੇਖ ਲੈ।
ਆਇਆ ਹੁਣ ਤਾਂ ਉਹਨਾਂ ਦੇ ਦੇਖਦੇ ਆ ਦੋ ਹੱਥ,
ਚੱਲ ਚੱਲ
ਇਹ ਉਹਨਾਂ ਨੂੰ ਤੁਰੇ ਆਉਣਗੇ ਨਾ, ਰਾਤ ਨੂੰ ਵੀ ਨਹੀਂ ਟਿਕਦੇ।
ਜੇ ਹੋਰ ਭੈਣ ਦੇ ਲੰਨ ਮੈਨੂੰ ਲੱਗਦਾ ਉਹਦੀ ਮੋਟਰ ਨੂੰ ਵੜ ਗਏ ਨਾ ਓਏ।
ਹਾਂ, ਮੋਟਰ ਤੇ ਹੀ ਹੈ, ਮੋਟਰ ਤੇ ਹੀ ਬੈਠੇ ਹੋਣਗੇ।
ਹੈਂ ਆਦੀ ਮੋਟਰ ਨੂੰ ਵੜ ਗਏ ਭੈਣ ਦੇ ਲੰਨ।
ਚਲ ਆ ਜਾ ਫਿਰ।
ਬੜੀ ਯਾਰ ਸ਼ੌਕੀਆ ਮੋਟਰ ਪਾਈ ਹੈ ਨਾ, ਦੋ ਕਿੱਲੇ ਆ ਭੈਣ ਦੇ ਲੰਨ ਦੇ, ਬੜੇ ਰਵਾਏ ਇਹਨਾਂ ਨੇ ਯਾਰ।
ਹਾਂ, ਮੈਂ ਤੈਨੂੰ ਕੀ ਕਿਹਾ ਹੈਗਾ ਵੀ ਇਹ ਤੂੰ ਉਹੀ ਕਰ ਦਿੰਨੇ ਆਪਾਂ ਯਾਰ, ਉਹਨੂੰ ਠੇਕੇ ਤੇ ਹੀ ਲੈ ਲਾਂਗੇ।
ਹਾਂ
ਠੀਕ ਹੈ।
ਚੁੱਪ, ਰੋਲਾ ਨਾ ਪਾ, ਲਵੇ ਆ ਗਈ। ਮੇਰੀ ਗੱਲ ਸੁਣ, ਫਿਰ ਕਰੀ ਕੀ ਜਾਂਦੇ ਐ?
ਹੂੰ
ਕਰ
ਹਾਂ,
ਕੱਢ ਠੱਠੇ ਵਾਲੀ ਬਾਜ ਆ, ਕਹੀ ਇੱਥੇ ਰੱਖ ਦੇ ਸ਼ੇਰਾ ਆਪਣੀ, ਕੱਢ ਠੱਠੇ ਵਾਲੀ ਬਾਜ ਕੱਢ ਇੱਧਰ, ਕੱਢ ਜਾ ਕੱਢ ਜਾ।
ਮਾਰਾਂ ਕੀ ਕਾ?
ਮਾਂ
ਤੇਰੀ ਭੈਣ ਬੁੜਕਿਆ ਨਾ, ਬੈਟਰੀ ਲਾਵਾਂਗੇ ਪਤਾ ਲੱਗ ਜੂ।
ਹਾਂ, ਮੁੜ ਕੇ ਆ।
ਤੇਰੀ ਭੈਣ ਤੇਰੀ
ਅਗਾ ਭੈਣ ਦਾ ਲੰਨਾ ਪੱਟ ਤੇ ਅੱਜ ਤੇਰੀ ਦੇਉ ਬੁੰਡ ਚ ਫੁੱਦੀ ਦਾ ਸਿੰਘ ਇਹ।
ਪ੍ਰੀਤ ਮੈਂ ਕਿੱਥੇ ਆ ਗਿਆ ਜਦ ਆਦਾ ਪੈ ਇਹ ਭਾਈ ਤੋਂ ਤਾਂ ਬਾਕੀ ਜਾਂਦਾ ਜਦ। ਉਹ ਪ੍ਰੀਤ ਓਏ ਐ ਕਰ ਭਾਈ ਦਾ ਜਦ ਮੰਜੇ ਥੱਲੇ ਨਾ ਬਾਤ ਚੱਲ, ਉਹ ਤਰਪਾਲ ਲੈ ਲੋਕ ਚੱਲ ਜਾ, ਕਾਲੀ ਤਰਪਾਲ ਤੋਂ ਡਰੂ।
ਹਾਂ, ਹੈਂ,
ਤੈਨੂੰ ਕਹਤੀ ਗੱਲ ਹੈ।
ਡਰਦਾ ਹੈ ਨਾ, ਮੁਸ਼ਕ ਨਹੀਂ ਆਉਣੀ।
ਪਟਲ ਪਟਲ ਭਾਈ
ਆਏ ਆ ਜਾ।
ਅੱਜ ਬੜ ਚੱਲ ਜਾ।
ਆ ਜਾ ਭੈਣ ਦਾ ਲੱਲਾ, ਤੂੰ ਮੂਹਰੇ ਬਹਿ ਜਾ ਜੇ ਡਰ ਲੱਗਦਾ, ਮੂਹਰੇ ਬਹਿ ਜਾ।
ਪੰਜ ਦਨ ਬਾਕੀ ਜਾਂਦਾ ਜਰਾ ਹੈ। ਨਾ ਨਾ, ਡਰ ਤਾਂ ਕਾਹਦਾ ਲੱਗ। ਇਹ ਟੱਠਾ ਦੇਵਤਾ ਬਾਗਦਾ, ਅੱਜ ਤੋਂ ਅੱਗੇ ਤੋਂ ਬਾਅਦ ਨਹੀਂ ਅਸੀਂ ਕੁਛ ਆਉਂਦੇ ਕੱਲੇ। ਪ੍ਰੀਤਮਾ ਓਏ, ਕੰਜਰ ਦਾ ਕੋਈ ਡਾਂਗ ਦਪਟਾ ਵੀ ਨਹੀਂ ਲਿਆਈ ਜਦ
ਹਾਂ, ਲੌੜਾ ਖੜਾ ਕਰ ਲਾਂਗੇ ਮੂਹਰੇ।
ਐ ਤਾਂ ਦਾ ਮਾਰੂ ਛੈਂਗਾ ਦੇ ਟਿੱਕਰ ਮਾਰੂ ਭੈਣ ਦਾ ਆ ਚੜਿਆ ਜਰ
ਮਾਰ ਤੇ ਭੈਣ ਦੇ ਦਾ ਪੱਟ ਤੇ ਮਕਾ ਦਿਆ।
ਬਾਕੀ ਬਾਕੀ ਜਾਂਦਾ ਮੈਂ ਤਾਂ ਦਾ ਮੈਂ
ਬਸ ਕਰ, ਐਂ ਕਰ ਸ਼ੇਰਾ, ਅਗਲੇ ਦਾ ਦਿਲ ਪਾਟ ਜਾਂਦਾ।
ਹਾਂ ਤਾਂ
ਉਹ ਦੇਖੀ ਕਿਵੇਂ ਤਰਪਾਲਾਂ ਉਹਲੇ ਲੁਕਦੇ ਆ।
ਸਹੀ ਗੱਲ ਐ, ਐਵੇਂ ਕੀ ਫਾਇਦਾ ਹੈ ਨਾ।
ਹਾਂ, ਉਹ ਗੱਲਬਾਤ ਕਰਦੇ ਆ ਨਾ।
ਤਾਂ ਐਨਕ ਤਾਂ ਲਾ ਲਾ, ਡਿੱਗ ਪਏਗਾ ਯਾਰ।
ਐਨਕ ਕਿੱਥੇ ਰੱਖ ਬੈਠਾ ਸ਼ੇਰਾ,
ਫੇਰ ਕਹਿੰਦਾ ਮੇਰੀ ਨਿਗਾਹ ਐਨਕਾਂ ਤੋਂ ਬਿਨਾਂ ਚੱਲਦੀ ਨਹੀਂ।
ਦੀਂਹਦਾ ਤਾਂ ਬਾਕੀ ਨਹੀਂ ਮੈਨੂੰ। ਦੇਖਦਾ ਇੱਕ ਮਿੰਟ।
ਲਾ ਕੇ ਰੱਖਿਆ ਕਰ, ਲਾ ਕਿਉਂ ਦਿੰਨਾ ਹੁੰਦਾ?
ਓਏ ਉਹ ਲਾ ਲਈ ਸੀ ਯਾਰ, ਮੁੜਕਾ ਆ ਜਾਂਦਾ ਗਰਮੀ ਦਾ।
ਹਾਂ ਹਾਂ, ਮੁੜਕਾ ਆ ਜਾਂਦਾ, ਗੱਲ ਸਹੀ ਆ।
ਹਾਂ ਭੈਣ ਦੇ ਯਾਰ ਬਈ ਵਿਸਕਾ ਜਮਾ।
ਕੱਢ ਤੇ ਨਾ ਵੱਟ ਹੈ,
ਆ ਜਾ, ਇਹਨਾਂ ਨਾਲ ਗੱਲਬਾਤ ਕਰਦੇ ਆਂ।
ਵਿੱਚ ਹੀ ਕੱਢਤਾ ਪਿਸ਼ਾਬ ਹੈ।
ਜਮਾ ਜਮਾ ਮੰਨ ਗਿਆ ਤੈਨੂੰ ਮੈਂ ਐਸੇ ਗੱਲੋਂ।
ਆ ਜਾ ਆ ਜਾ, ਚੱਲ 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 ਚੱਲ।
ਵਾਹ ਵੇ ਡਰਾਈਵਰਾ, ਇਹ ਨਹੀਂ ਆਉਂਦੇ ਇਹਨੇ ਮਾਂ ਦੀ ਲੰਨ ਇਹਨਾਂ ਦੀ।
ਟੱਠਾ ਚੜਿਆ ਵਾ ਪ੍ਰੀਤਮਾ।
ਨਾ ਮੈਨੂੰ ਲੱਗਦਾ ਭੈਣ ਦਾ ਯਾਰ ਆਹੀ ਡਰਾਈ
ਇਹ ਹਾਂ, ਇਹ ਤਾਂ ਨਹੀਂ ਹੁਣ ਖੇਤ ਆਉਂਦੇ।
ਓ
ਗਏ
ਆ ਜਾ ਬਾਈ, ਟੱਠਾ ਦੇਵਤਾ
ਓਏ
ਦਾ ਅਸਲਾ।
ਅੱਗੇ ਤੋਂ ਬਾਅਦ ਨਹੀਂ ਬਾਈ।
ਅੰਮ
ਆ ਜਾ।
ਬਾਈ ਲਿਖਤੇ ਨੇ
ਓਏ ਤਾਇਆ, ਮੈਨੂੰ ਲੱਗਦੀ
ਓਏ ਉਹ
ਬਾਈ। ਬਾਈ, ਸਾਡੇ ਕੋਲ ਹੈ ਨਹੀਂ ਕੁਛ, ਹੈ ਨਹੀਂ ਕੁਛ ਬਾਈ।
ਡੱਕਿਆ ਪ੍ਰੀਤਮ ਦਾ ਹਨਾ।
ਉਹ ਭੈਣ ਦੇ ਲੰਨੋ, ਐ ਕਿਉਂ ਕਰੀ ਜਾਂਦੇ ਹੋ, ਡਰੀ ਜਾਂਦੇ ਹੋ?
ਬਾਈ ਹੈ ਨਹੀਂ ਤਾਂ ਲੱਲਾ।
ਓਏ ਆ ਜਾਓ, ਉੱਥੇ
ਵੱਡੇ ਯਾਰ।
ਬਾਈ ਬਾਈ ਕਿਆ ਯਾਰ ਬਾਈ,
ਬਹਿਨੇ ਆ।
ਆ ਦੇਖੀ, ਲੈ ਲੈ,
ਲੈ ਐਡਾ ਦਿਲ ਪਤਲਾ ਯਾਰ,
ਆ ਜਾ ਬਾਈ।
ਨਾ ਨਾ, ਮੈਂ ਤਾਂ
ਬਾਈ ਹੈ ਨਹੀਂ ਸਾਡੇ ਕੋਲੇ ਤਾਂ ਕੁਛ।
ਇੱਥੇ ਇੱਥੇ ਕੀ ਕਰਦੇ, ਡਰੀ ਜਾਂਦੇ ਹੋ?
ਨਾ ਨਾ ਡਰੇ ਕਾਹਨੂੰ ਬਈ।
ਉਹ ਡਰਾਈਵਰ ਤੇ ਮੈਂ ਆ।
ਅੱਛਾ
ਅੱਛਾ, ਕੀ ਹਾਲ ਨੇ ਬਈ?
ਓਏ ਪਛਾਣੀ ਨੀ ਵਾਹ ਤੁਹਾਡੇ।
ਕੰਜਰ ਦੇ
ਅੱਛਾ, ਚਿੜੀਆਂ ਬਾਈ, ਚਿੜੀਆਂ
ਹਾਂ,
ਚਿੜੀਆਂ
ਚਲੋ ਚਲੋ, ਆ ਜਾਓ, ਬੈਠੋ।
ਕੇ ਕੇ ਚਿੜੀਆਂ ਪ੍ਰੀਤਮਾ ਇਹ ਤਾਂ।
ਉਹੀ ਆ।
ਅੱਛਾ,
ਕੰਜਰ ਦੇ ਐਂ ਡਰੀ ਜਾਂਦੇ ਹੋ ਅਸੀਂ ਸੀ
ਹੋਰ
ਨਾ ਨਾ
ਨਾ ਅਸੀਂ ਡਰੇ ਡੁਰੇ ਨਹੀਂ ਹੈ।
ਲੌੜਾ ਨਹੀਂ
ਨਾ
ਨਾ ਨਾ,
ਡਰਿਆ ਕੀ ਸੀ ਇੱਥੇ।
ਓਏ ਬੁੰਡ ਤੇ ਸੱਪ ਦੰਦੀ ਵੱਢ ਲੂ, ਇਹਦੇ ਵਿੱਚ ਵੜੀ ਜਾਂਦੇ ਹੋ।
ਓਏ ਉਧਰ ਦੀ ਥਾਂ ਨੀ, ਇੱਥੇ ਨੰਗੇ ਆਉਂਦੇ ਸੀ ਗੇੜਾ ਮਾਰ ਕੇ ਤਰਪਾਲ ਨਾਲ।
ਨਾ ਨਾ, ਇਹ ਤਾਂ ਦੇਖਦੇ ਹਾਂ, ਇਹ ਤਾਂ ਨਾ
ਮੰਨ ਗਏ ਡਰਾਈਵਰ ਸ਼ੇਰਾ ਆ ਜਮਾ ਨਲਕ ਕੱਢਤੀ।
ਹੈਲੋ, ਐਂ ਕੱਢੋ ਇਹਨਾਂ ਦੇ ਵੱਟ।
ਚੱਲ ਨਾ
ਡਰਾਈਵਰ, ਗੱਲ ਪਤਾ ਕੀ ਸੀ? ਮੈਂ ਤੈਨੂੰ ਦੱਸਦਾ, ਅਸੀਂ ਡਰੇ ਨਹੀਂ ਹੈ।
ਹਾਂ,
ਅਸੀਂ ਤਾਂ ਇੱਧਰ ਆਉਂਦੇ ਸੀ, ਮੈਂ ਕਿਹਾ ਕਈ ਵਾਰੀ ਮੀਂਹ ਮੂੰਹ ਆ ਜਾਂਦਾ, ਤਰਪਾਲ ਕੋਲੇ ਪੈ ਚੱਲ ਗਏ।
ਲੋੜੇ ਸ਼ੇਰਾ, ਇੱਥੇ ਟੱਟੇ ਫੜਦੇ ਸੀ।
ਲੁਕੇ ਸੀ ਆਣ ਕੇ ਡਰ ਕੇ।
ਨਹੀਂ ਨਹੀਂ,
ਉਹ
ਹਾਂ।
ਅਸੀਂ ਡਰਦੇ ਡੁਰਦੇ ਨਹੀਂ ਹੈ ਨਾ।
ਮੇਰੇ ਸਾਲਿਓ।